ਹੁਣ ਜੇ ਆਪਾਂ ਦੇਖੀਏ ਨਵਾਂਸ਼ਹਿਰ ਵਿੱਚ ਬਹੁਤ ਸਾਰੇ ਜਿਹੜੇ ਜਿਨ੍ਹਾਂ ਦਾ ਵੱਡਾ ਨਾਮ ਸੀ ielts centre ਜਿਹੜੇ ਆ, ਉਹ ਬੰਦ ਕਰਕੇ ਚਲੇ ਗਏ।
ਜੀ।
ਹੁਣ ਬੱਚਿਆਂ ਦੇ ਮਨ 'ਚ ਇੱਕ ਕਿਤੇ ਨਾ ਕਿਤੇ ਤਣਾਅ ਆਉਂਦਾ ਕਿ ਜੇ ਵੱਡੇ ਵੱਡੇ ielts centre ਆਪਣਾ ielts centre ਹੀ ਬੰਦ ਕਰਕੇ ਚਲੇ ਗਏ, ਕੀ ਬਾਹਰਲੇ ਵੀਜ਼ੇ ਲੱਗਣਗੇ? ਇੱਥੇ ਆਉਣਾ ਚਾਹੁੰਦੇ ਆ, ਪਹਿਲਾਂ ਮਨ 'ਚ ਇਹ ਸਵਾਲ ਹੁੰਦਾ ਕਿ ਅਸੀਂ ਵੀਡੀਓ ਦੇਖ ਕੇ ਕਿੱਦਾਂ ਭਰੋਸਾ ਕਰ ਲੈਣਾ? ਅਸੀਂ ਤਾਂ ਤੁਹਾਨੂੰ 2-3 ਸਾਲ ਤੋਂ ਜਾਣਦੇ ਹਾਂ, ਸਾਨੂੰ ਪਤਾ ਤੁਹਾਡੇ 9 Band ਆਏ ਆ, ਤੁਸੀਂ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਜਿਹੜੇ ਆ ਉਹ ਪੂਰੇ ਕੀਤੇ ਆ।
ਜੀ। ਜੀ।
ਹੁਣ ਜਿਹੜੇ ਪਹਿਲੀ ਵਾਰ ਇੱਥੇ ਜਿਨ੍ਹਾਂ ਨੇ ਆਉਣਾ, ਕੀ ਉਹਨਾਂ ਲਈ ਕੋਈ ਡੈਮੋ ਕਲਾਸਿਸ ਹੋਣਗੀਆਂ?
ਬਿਲਕੁਲ ਹੋਏਗੀ ਜੀ, ਔਰ ਡੈਮੋ ਕਲਾਸ ਹਰ ਇੱਕ ਬੱਚੇ ਲਈ ਹੈ ਜੀ।
ਹੂੰ
ਸੋ ਅਸੀਂ ਪਹਿਲੇ ਦਿਨ ਫੀਸ ਲੈਣ ਦੀ ਬਿਲਕੁਲ ਨਹੀਂ ਕਰਦੇ।
ਹੂੰ
ਬੱਚਾ ਆਵੇ, ਸਾਡਾ ਵੇ ਆਫ ਟੀਚਿੰਗ ਦੇਖੇ, ਸਾਡੇ ਟੀਚਰਸ ਦਾ ਲੈਵਲ ਦੇਖੇ, ਐਂਡ ਅਸੀਂ ਵੀ ਬੱਚੇ ਨੂੰ ਇਵੈਲੂਏਟ ਕਰ ਪਾਈਏ ਕਿ ਉਹਦਾ ਕਰੰਟ ਲੈਵਲ ਕੀ ਹੈ। ਐਂਡ
ਅਰਜੁਨ ਜੀ ਮਨੀ ਬੈਕ ਦੀ ਵੀ ਗਰੰਟੀ ਦਿੰਦੇ ਆ, ਉਹ ਗਰੰਟੀ ਕੀ ਹੈ ਜੀ?
ਹਾਂਜੀ, ਇਹ ਤਾਂ ਜਦ ਦੇ ਅਸੀਂ ਪੜ੍ਹਾਉਣਾ ਸ਼ੁਰੂ ਕੀਤਾ ਜੀ, ਤਦ ਦਾ ਹੀ ਗਾਰੰਟੀ ਦੇ ਰਹੇ ਹਾਂ ਕਿ ਜੇ ਬੱਚੇ ਦੇ ਓਵਰਆਲ 6 Band ਨਹੀਂ ਆਉਂਦੇ ਤਾਂ ਜਿਹੜੀ ਸਾਨੂੰ ਫੀਸ ਉਹਨੇ ielts ਦੀ ਦਿੱਤੀ ਹੈ, ਉਹ ਵਾਪਸ ਲੈ ਕੇ ਜਾ ਸਕਦਾ ਜੀ। ਬੈਂਡਸ ਨਹੀਂ ਤਾਂ ਫੀਸ ਨਹੀਂ,
ਅੱਛਾ, ਜੇ 6 Band ਨਹੀਂ ਤਾਂ ਕੋਈ Fees ਨਹੀਂ।
ਕੋਈ Fees ਨਹੀਂ।
ਤਾਂ ਅੱਛਾ, ਫੀਸ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਜਾਣਾ ਹੋਵੇ, ਕਈ ਬੱਚੇ ਲੁਧਿਆਣੇ ਜਾਂਦੇ ਕਿ ਜਲੰਧਰ ਜਾਂਦੇ ਆ, 20-20 ਹਜ਼ਾਰ ਤੱਕ, ਨਵਾਂਸ਼ਹਿਰ ਵਿੱਚ ਵੀ 15-15 ਹਜ਼ਾਰ ਤੱਕ ਫੀਸ ਮੰਗੀ ਜਾਂਦੀ ਆ। ਤਾਂ ਫੀਸ ਆਪਣੀ ਕਿੰਨੀ ਆ?
ਵੈਸੇ ਦੇਖੋ ਜੀ, ਅਸੀਂ 10,000 ਰੁਪਏ ਮਹੀਨਾ ਚਾਰਜ ਕਰਦੇ ਸੀ, ਹੈ ਨਾ, ਤੇ ਹੁਣ ਅਸੀਂ PB32 ਦੇ ਕਹਿ ਲਓ ਕਿ ਰਿਕੁਐਸਟ ਉੱਤੇ ਅਸੀਂ ਬੱਚਿਆਂ ਲਈ ਇੱਕ ਬਹੁਤ ਸਪੈਸ਼ਲ ਆਫਰ ਲਗਾ ਰਹੇ ਹਾਂ।
ਇਹ ਤਾਂ ਬਹੁਤ ਜ਼ਿਆਦਾ ਹੈ।
ਇੱਕ ਮਹੀਨੇ ਦੀ ਫੀਸ 7500, ਔਰ ਜੇ ਬੱਚੇ ਨੇ 2 ਮਹੀਨੇ ਦੀ ਫੀਸ ਇਕੱਠੀ ਦੇਣੀ ਹੈ ਤਾਂ ਉਹਨੂੰ ਪੈਕੇਜ ਦੇ ਰਹੇ ਹਾਂ, ਉਹ ਤੁਹਾਨੂੰ 13,000 ਰੁਪਏ ਫੀਸ ਦੇ ਸਕਦਾ ਹੈ। ਐਂਡ ਜੇ ਬੱਚੇ ਨੇ 3 ਮਹੀਨੇ ਦੀ ਫੀਸ ਇਕੱਠੀ ਦੇਣੀ ਹੈ ਤਾਂ ਓਨਲੀ 18,000 ਰੁਪਏ।
ਸਵਾਲ ਇਹ ਵੀ ਉੱਠਦੇ, ਕਹਿੰਦੇ UK ਬੰਦ ਹੋ ਗਿਆ, ਬੰਦ ਹੋ ਗਿਆ
ਨਹੀਂ ਜੀ ਨਹੀਂ, UK ਬੰਦ ਨਹੀਂ ਹੋਇਆ ਜੀ, ਸਟ੍ਰਿਕਟ ਹੋਇਆ ਹੈ। ਬਟ ielts ਤਾਂ ਹੁਣ ਤੁਸੀਂ ਜਿਵੇਂ ਕਿਹਾ ਕਿ ਬੱਚਾ ਜੇ 7 Band ਲੈ ਲੈਂਦਾ ਹੈ, ਅਸੀਂ 7 ਦੀ ਤਾਂ ਡਿਮਾਂਡ ਹੀ ਨਹੀਂ ਕਰਦੇ ਜੀ। ਓਵਰਆਲ 6 ਨਾਟ ਲੈਸ ਦੈਨ 5.5, ਮਤਲਬ ਕਿ ਓਵਰਆਲ 6 ਕਿਸੇ ਵੀ ਮੋਡਿਊਲ 'ਚੋਂ 5.5 ਤੋਂ ਘੱਟ ਬੈਂਡਸ ਨਹੀਂ ਹੈਗੇ। ਐਂਡ +2 2020 ਜਾਂ ਉਸ ਤੋਂ ਬਾਅਦ ਕੀਤੀ ਹੋਈ ਹੈ, ਤਾਂ ਇਹ ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ। 3 ਸਾਲ ਦੀ ਜਿਹੜੀ ਗ੍ਰੈਜੂਏਸ਼ਨ ਹੈ, ਅਸੀਂ 1 ਸਾਲ ਦੇ ਵਿੱਚ ਬੱਚੇ ਨੂੰ ਦਵਾ ਸਕਦੇ ਜੀ।
ਕਿ UK ਬੰਦ ਹੋ ਗਿਆ। ਹੁਣ ਤੁਹਾਡੀਆਂ ਗੱਲਾਂ ਤੋਂ ਤਾਂ ਐਂ ਲੱਗਦਾ ਕਿ ਜਹਾਜ਼ ਖੜਾ, ਉਹ ਆਵਾਜ਼ਾਂ ਮਾਰ ਰਿਹਾ ਕਿ ਆ ਜਾਓ, ਆ ਜਾਓ, ਆ ਜਾਓ, ਪਰ ਮੈਂ ਵਧੀਆ ਬੱਚਿਆਂ ਨੂੰ ਲੈ ਕੇ ਜਾਣਾ, ਜਿਹੜੇ ਬੱਚੇ ਪੜ੍ਹਾਈ ਵਿੱਚ ਅੱਛੇ ਨੇ ਉਹਨਾਂ ਨੂੰ ਲੈ ਕੇ ਜਾਣਾ।
ਜੀ। ਜੀ।
ਮਾਰਕੀਟ 'ਚ ਜਾਂਦੇ ਆ ਤਾਂ ਉਹ ਐਂ ਲੱਗਦਾ ਕਿ UK ਬੰਦ ਹੋ ਗਿਆ, ਐਦਾਂ ਕਿਉਂ?
ਨਹੀਂ ਜੀ ਨਹੀਂ, UK ਦੇਖੋ ਅਗੇਨ ਹੁਣ ਅਸੀਂ ਨਹੀਂ ਚੰਗੇ ਬੁਰਾ ਨਹੀਂ ਕੋਈ, ਬਟ ਮੈਂ ਆਪਣੇ ਕੰਮ ਦੇ ਬਾਰੇ ਬੋਲ ਸਕਦਾ ਕਿ ਸਾਡੇ ਕੋਲ ਤਾਂ UK ਲਈ ਬਹੁਤ ਅੱਛੀ ਓਪਰਚੁਨਿਟੀਜ਼ ਆ ਰਹੀਆਂ। ਹਾਂ, ਸਟ੍ਰਿਕਟ ਜ਼ਰੂਰ ਹੋਇਆ ਹੈ, ਪਰ ਜੈਨੂਇਨ ਓਪਰਚੁਨਿਟੀਜ਼ ਦੱਸ ਰਿਹਾ। ਜੇਕਰ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੈ, ਬੇਸ਼ੱਕ 15 ਸਾਲ ਦਾ ਗੈਪ ਵੀ ਹੈ, ਜੇਕਰ ਗ੍ਰੈਜੂਏਸ਼ਨ 'ਚ ਉਹਦੇ 45% ਨੰਬਰ ਹੈਗੇ ਨੇ ਤਾਂ ਉਹਨੂੰ ਅਸੀਂ ਵਿਦਆਊਟ ielts, without interview 1 ਸਾਲ ਦੀ ਸਟੱਡੀ ਤੇ, ਸੋ 10 ਤੋਂ 15 ਸਾਲ ਦਾ ਗੈਪ ਇੱਕ ਰੀਜ਼ਨੇਬਲ ਹੈ ਜਿਹੜੀ ਯੂਨੀਵਰਸਿਟੀਜ਼ ਲੈ ਵੀ ਰਹੀਆਂ ਨੇ।
ਇਹ
ਐਂਡ 45% ਮਿਨੀਮਮ ਮਾਰਕਸ ਹੋਣੇ ਚਾਹੀਦੇ ਆ ਗ੍ਰੈਜੂਏਸ਼ਨ 'ਚ। ਵਿਦਆਊਟ ielts, without interview ਅਸੀਂ 1 ਸਾਲ ਦੀ ਮਾਸਟਰਸ UK ਵਿੱਚ ਕਮਿੰਗ ਸਪਟੈਂਬਰ ਇਨਟੇਕ ਦਵਾ ਸਕਦੇ ਹਾਂ,
ਵਿਦਆਊਟ ielts,
ਬਿਲਕੁਲ ਵਿਦਆਊਟ ਇੰਟਰਵਿਊ ਜੀ।
Without interview, ਇਸ ਗੱਲ ਤੇ ਭਰੋਸਾ ਕਿੱਦਾਂ ਕਰਾਂਗੇ ਜੀ ਅਸੀਂ?
exactly. ਮੈਂ ਕਿਹਾ ਜੀ, ਤੁਸੀਂ ਸਾਰੇ ਪੈਸੇ ਹੀ visa ਲੱਗਣ ਤੇ ਦਿਓ, ਜਦ ਰਿਸਕ ਹੀ ਕੋਈ ਨਹੀਂ ਤਾਂ ਭਰੋਸਾ ਕਰਨਾ ਤਾਂ ਲਾਜ਼ਮੀ ਹੈ ਜੀ।
Visiter visa
ਹਾਂਜੀ, ਜੇ ਤੁਹਾਡੀ ਏਜ 25 ਸਾਲ ਪਲੱਸ ਹੈ ਐਂਡ ਵਿਜ਼ਟਰ ਵੀਜ਼ੇ ਤੇ ਤੁਸੀਂ UK ਜਾਣਾ ਚਾਹੁੰਦੇ ਹੋ, ਸੋ ਬੇਝਿਜਕ ਸਾਡੇ ਕੋਲ ਆਓ, ਅਸੀਂ ਤੁਹਾਡਾ visiter visa ਤੁਹਾਨੂੰ ਸ਼ੋਰਟੀ ਨਾਲ ਲੈ ਕੇ ਦੇਵਾਂਗੇ। ਐਂਡ ਇਹਦੇ ਵਿੱਚ ਮੇਨ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਪੈਸੇ ਜਦੋਂ ਤੁਸੀਂ UK ਪਹੁੰਚ ਗਏ। ਜੀ ਬਿਲਕੁਲ, ਸ਼ੈਨਗਨ visa ਜੀ। Europe ਦੇ ਵਿੱਚ ਇੱਕ ਤਾਂ ਫਰੈਸ਼ ਪ੍ਰੋਫਾਈਲ ਜਿਹੜੀਆਂ ਆ ਗਈਆਂ, ਜਿਹੜੇ ਘੁੰਮਣ ਜਾਣਾ ਚਾਹੁੰਦੇ ਨੇ, ਇੱਕ ਜਿਹਨਾਂ ਨੇ ਰਿਫਿਊਜ਼ਲ ਵੀ ਲੈ ਲਏ ਨੇ, ਸੋ Europe ਦੀ ਆਪਸ਼ਨ ਸਾਡੇ ਕੋਲ ਹੈਗੀ ਆ। ਅਗੇਨ ਜਿਹੜੀ ਪੇਮੈਂਟ ਹੈ ਉਹ ਰੀਚ ਮਤਲਬ ਕਿ ਪਹੁੰਚਣ ਤੋਂ ਬਾਅਦ ਦੇ ਸਕਦੇ ਹੋ। ਸੋ Europe, UK, even New Zealand running destination ਹੈ। ਨਿਊਜ਼ੀਲੈਂਡ ਵਿਜ਼ਟਰ ਵੀਜ਼ੇ ਦੇ ਜਿਹੜੇ ਇੱਛੁਕ ਨੇ ਔਰ 23 ਸਾਲ ਪਲੱਸ ਉਮਰ ਹੈਗੀ ਉਹਨਾਂ ਦੀ, ਉਹ ਸਾਡੇ ਕੋਲ ਆ ਸਕਦੇ ਨੇ ਐਂਡ ਆਪਣਾ ਨਿਊਜ਼ੀਲੈਂਡ ਜਾਣ ਦਾ ਸੁਪਨਾ ਵੀ ਪੂਰਾ ਕਰ ਸਕਦੇ ਨੇ।
ਬੜੇ ਚਿੰਤਤ ਨੇ, ਕਹਿੰਦੇ Canada PR ਨਹੀਂ ਹੁੰਦਾ ਬੰਦਾ ਹੁਣ, ਜੇ ਚਲੇ ਜਾਵੇ ਉੱਥੇ ਕਹਿੰਦੇ ਕੰਮ ਨਹੀਂ ਮਿਲਦਾ।
ਮੈਂ ਕਿਹਾ ਜੀ PR ਇੱਥੋਂ ਲੈ ਕੇ ਜਾਓ।
Canada ਮੈਨੂੰ ਦਵਾ ਦਿਓ।
ਬਿਲਕੁਲ ਜੀ, ਤੁਹਾਡੀ ਲੋੜ ਇੱਥੇ ਬਹੁਤ ਹੈ ਜੀ।
ਹਾਂ
ਸੋ Canada ਦੀ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਬਹੁਤ ਵੱਡੀ ਓਪਰਚੁਨਿਟੀ ਦੇਣ ਜਾ ਰਿਹਾ।
ਜੀ।
ਜੇਕਰ ਤੁਸੀਂ +2 ਕੀਤੀ ਹੋਈ ਹੈ ਐਂਡ ਤੁਸੀਂ ਨਹੀਂ ਚਾਹੁੰਦੇ ਕਿ ਅਸੀਂ ਸਟੱਡੀ ਵੀਜ਼ੇ ਤੇ ਜਾਈਏ, because ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ ਕਿ ਸ਼ਾਇਦ ਤੁਹਾਨੂੰ ਵਰਕ ਪਰਮਿਟ ਮਿਲੇ ਨਾ ਮਿਲੇ, ਰੂਲ ਸਖਤ ਹੋ ਜਾਣ, PR ਮਿਲੇ ਨਾ ਮਿਲੇ, ਤੁਸੀਂ ਲੈਂਡਡ PR ਇੱਥੋਂ with family
ਹੂੰ ਹੂੰ After +2, After graduation ਵਾਲੀ ਵੀ ਆਪਸ਼ਨ ਹੈ।
after +2। ਬਿਲਕੁਲ ਹੈ ਜੀ, ਤੁਸੀਂ ਇੱਕ ਵਾਰੀ ਪ੍ਰੋਫਾਈਲ ਅਸੈਸ ਕਰਾਓ ਐਂਡ ਅਸੀਂ ਤੁਹਾਨੂੰ 100% ਦਾਅਵੇ ਦੇ ਨਾਲ Canada PR ਕਰਾ ਕੇ ਦਿਖਾਵਾਂਗੇ ਜੀ।
ਸਵਾਗਤ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀਆਂ ਲਈ ਪਰਦੇਸ ਜਾਣਾ ਸਿਰਫ ਇੱਕ ਸਫ਼ਰ ਨਹੀਂ ਸ਼ੁਰੂ ਤੋਂ ਰਿਹਾ, ਸਗੋਂ ਇੱਕ ਸੁਹਾਵਣਾ ਸਫ਼ਰ ਰਿਹਾ। ਪਰ ਹੁਣ ਪਿਛਲੇ ਕੁਝ ਸਮੇਂ ਤੋਂ ਪਰਦੇਸ ਜਾਣਾ ਹੋਵੇ, ਚਾਹੇ ਵਿਜ਼ਟਰ ਵੀਜ਼ੇ ਲਈ ਚਾਹੇ ਸਟੱਡੀ ਵੀਜ਼ੇ ਲਈ, ਇੱਕ ਹਾਰਡਸ਼ਿਪ ਜਿਹੀ ਨਜ਼ਰ ਆਈ, ਇੱਕ ਤਣਾਅ ਨਜ਼ਰ ਆਇਆ। ਲੇਕਿਨ ਇਸ ਸਮੇਂ ਵੀ ਇੱਕ ਅਜਿਹੇ ਇਮੀਗ੍ਰੇਸ਼ਨ ਕੰਸਲਟੈਂਟ ਨੇ ਜਿਹੜੇ ਕਹਿੰਦੇ ਅਸੀਂ ਰੌਲੇ ਦਾ ਕੰਮ ਹੀ ਨਹੀਂ ਕਰਦੇ, ਸਾਨੂੰ ਆਪਣੇ ਆਪ ਤੇ ਪੂਰਾ ਭਰੋਸਾ ਤੇ ਜਿਹੜਾ ਕੰਮ ਕਰਦੇ ਆ ਇਹਨੂੰ ਐਕੂਰੇਸੀ ਨਾਲ ਕਰਦੇ ਆ, ਕਿਉਂਕਿ ਸਾਨੂੰ ਸਾਡੀ ਮੰਜ਼ਿਲ ਦਾ ਪਤਾ ਹੈ, ਰਾਹ ਦਾ ਪਤਾ ਹੈ, ਤਾਂ ਅਸੀਂ ਮੰਜ਼ਿਲ ਤੱਕ ਪਹੁੰਚ ਹੀ ਜਾਂਦੇ ਹਾਂ। ਸੋ ਉਹਨਾਂ ਨੂੰ ਤੁਹਾਡੇ ਰੂਬਰੂ ਕਰਨਾ, ਗੱਲਬਾਤ ਕਰਨੀ ਆ ਔਰ ਉਸ ਦੇ ਨਾਲ ਦੀ ਨਾਲ ਇੱਕ ਹੋਰ ਵਿਸ਼ੇਸ਼ ਜਾਣਕਾਰੀ ਤੁਹਾਡੇ ਤੱਕ ਇਹ ਪਹੁੰਚਾਣੀ ਆ ਕਿ ਇਹਨਾਂ ਦੀ ਗ੍ਰੈਸਪ ਅਕੈਡਮੀ ਜਿਹੜੀ ਹੈ, ਇਹ ਖੁਦ ਪਹਿਲਾਂ ਤਾਂ 9 Band ਹਾਸਲ ਕਰ ਚੁੱਕੇ ਨੇ ਔਰ ਬਹੁਤ ਸਾਰੇ ਬੱਚਿਆਂ ਨੂੰ, ਜਿਹੜੇ ਬੱਚੇ ਦੇ ਮਨ ਵਿੱਚ ਕਿਤੇ ਨਾ ਕਿਤੇ ਨਾ ਉਮੀਦ ਹੋ ਚੁੱਕੇ ਸੀਗੇ ਕਿ ਯਾਰ ਸਾਡੇ Band ਤਾਂ ਆਣੇ ਹੀ ਨਹੀਂ, ਉਹਨਾਂ ਨੂੰ ਵੀ ਇਹਨਾਂ ਨੇ ਖੰਭ ਦਿੱਤੇ ਨੇ। ਔਰ ਅੱਜ ਕੱਲ੍ਹ ਤਾਂ ਮਾਹੌਲ ਇਹੋ ਜਿਹਾ ਹੈ ਕਿ ਬੱਚੇ ਕਹਿੰਦੇ ielts ਕਰ ਵੀ ਲਵਾਂਗੇ ਤਾਂ ਕੀ ਬਣੇਗਾ, ਪਰ ਇਹ ਕਹਿੰਦੇ ਕਿ ਨਹੀਂ, ਤੁਸੀਂ ਆਓ, ਅਸੀਂ ਤੁਹਾਨੂੰ ਬਹੁਤ ਸਾਰੀਆਂ ਫੈਸਿਲਿਟੀਆਂ ਦੇਵਾਂਗੇ, ਤੁਹਾਨੂੰ ਬੇਸਿਕ ਲੈਵਲ ਤੋਂ ਲੈ ਕੇ ਬਿਲਕੁਲ 7-8 Band ਤੱਕ ਪਹੁੰਚਾ ਦੇਂਗੇ, ਕਿਉਂਕਿ ਖੁਦ ਇਹਨਾਂ ਨੇ 9 Band ਅਚੀਵ ਕੀਤੇ ਨੇ। ਸੋ ਪਹਿਲੇ ਸਵਾਗਤ ਕਰਦੇ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਅਰਜੁਨ ਜੀ।
PB32 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਅਰਜੁਨ ਜੀ, ਹੁਣੇ ਹੁਣੇ CBSE ਦਾ ਪੰਜਾਬ ਬੋਰਡ ਸਿੱਖਿਆ ਐਜੂਕੇਸ਼ਨ ਦਾ 10ਵੀਂ ਦਾ 12ਵੀਂ ਦਾ ਰਿਜ਼ਲਟ ਆਇਆ, ਬੱਚੇ 'ਚ ਉਤਸੁਕਤਾ ਹੈ, ਬੱਚੇ ਦਾ ਬਹੁਤ ਅੱਛਾ ਰਿਜ਼ਲਟ ਹੈ ਇਸ ਕਰਕੇ ਵੀ ਹੈ, ਪਰ ਨਾਲ ਦੀ ਨਾਲ ਹੁਣ ਬੱਚੇ ਥੋੜ੍ਹੇ ਘਬਰਾਏ ਹੋਏ ਆ। ਉਹ ਕਹਿੰਦੇ ਜਿਹੜੇ ਸਾਡੇ ਤੋਂ 2-3 ਸਾਲ ਵੱਡੇ ਸੀਗੇ ਉਹਨਾਂ ਦੇ ਸੁਪਨੇ ਤਾਂ ਸੱਚ ਹੋ ਗਏ, ਕੀ ਸਾਡੇ ਸੁਪਨੇ ਵੀ ਸੱਚ ਹੋਣਗੇ? ਕਿਉਂਕਿ ਹੁਣ ਜੇ ਆਪਾਂ ਦੇਖੀਏ ਨਵਾਂਸ਼ਹਿਰ ਵਿੱਚ ਬਹੁਤ ਸਾਰੇ ਜਿਹੜੇ ਜਿਨ੍ਹਾਂ ਦਾ ਵੱਡਾ ਨਾਮ ਸੀ ielts centre ਜਿਹੜੇ ਆ ਉਹ ਬੰਦ ਕਰਕੇ ਚਲੇ ਗਏ।
ਜੀ।
ਹੁਣ ਬੱਚਿਆਂ ਦੇ ਮਨ 'ਚ ਇੱਕ ਕਿਤੇ ਨਾ ਕਿਤੇ ਤਣਾਅ ਆਉਂਦਾ ਕਿ ਜੇ ਵੱਡੇ ਵੱਡੇ ielts centre ਆਪਣਾ ielts centre ਹੀ ਬੰਦ ਕਰਕੇ ਚਲੇ ਗਏ, ਕੀ ਬਾਹਰਲੇ ਵੀਜ਼ੇ ਲੱਗਣਗੇ? ਪਹਿਲਾਂ ਤਾਂ ਆਪਾਂ ਗੱਲ ਕਰਨੀ ਆ ielts ਬਾਰੇ, ielts ਦੀ ਕੋਚਿੰਗ ਬਾਰੇ, ਉਹ ਜਾਣਕਾਰੀ ਦਿਓ 10ਵੀਂ ਤੇ 12ਵੀਂ ਦੇ ਜਿਹੜੇ ਸਾਡੇ ਬੱਚੇ ਆ।
ਜੀ
ਉਸ ਤੋਂ ਬਾਅਦ ਦੱਸੋ ਵੀਜ਼ਿਆਂ ਦਾ ਪ੍ਰੋਸੀਜਰ।
ਜੀ। ਜਿਨ੍ਹਾਂ ਬੱਚਿਆਂ ਦਾ 12ਵੀਂ CBSE and Punjab board the result ਆਇਆ ਹੈ, ਉਹਨਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ।
ਜੀ, ਮੁਬਾਰਕਾਂ
ਐਂਡ ਉਸ ਤੋਂ ਬਾਅਦ ਮੈਂ ਇਸ ਚੀਜ਼ ਤੋਂ ਬਿਲਕੁਲ ਡਿਨਾਈ ਨਹੀਂ ਕਰਦਾ ਕਿ ਬਹੁਤ ਸਾਰੇ ਇਮੀਗ੍ਰੇਸ਼ਨ ਜਿਹੜੇ ਸੈਂਟਰਸ ਨੇ ਉਹ ਬੰਦ ਹੋਏ ਨੇ, ਬਟ ਅਸੀਂ ਆਪਣੀ ਗੱਲ ਕਰਦੇ ਹਾਂ, ਸਾਡੇ ਜਿਹੜੇ ਸ਼ੁਰੂ ਤੋਂ ਐਥਿਕਸ ਸੀਗੇ, ਜਿਸ ਵੇ ਨਾਲ ਅਸੀਂ ਪੜ੍ਹਾਉਂਦੇ ਸੀਗੇ ਐਂਡ ਜਿਸ ਵੇ ਨਾਲ ਪੜ੍ਹਾਉਂਦੇ ਆਏ ਹਾਂ, ਉਹੀ ਵੇ ਕੰਟੀਨਿਊਡ ਹੈ।
ਜੀ।
ਐਂਡ ਬੱਚਿਆਂ ਨੂੰ ਮੈਂ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਇਮੀਗ੍ਰੇਸ਼ਨ ਦੇ ਜਾਂ ਬਾਹਰ ਜਾਣ ਦੇ ਰਾਹ ਬੰਦ ਨਹੀਂ ਹੋਏ, ਸਖਤ ਜ਼ਰੂਰ ਕਰ ਦਿੱਤੇ ਕੰਟਰੀਜ਼ ਨੇ।
ਨਹੀਂ, ਬੱਚੇ ਕਹਿੰਦੇ ਸਾਨੂੰ ਮੰਜ਼ਿਲ ਤਾਂ ਨਜ਼ਰ ਆਉਂਦੀ ਆ, ਬੱਚੇ ਕਹਿੰਦੇ ਮੰਜ਼ਿਲ ਤਾਂ ਨਜ਼ਰ ਆਉਂਦੀ ਲੇਕਿਨ ਰਸਤਾ ਨਜ਼ਰ ਨਹੀਂ ਆਉਂਦਾ।
ਜੀ। ਰਸਤਾ ਦਿਖਾਉਣ ਨੂੰ ਅਸੀਂ ਬੈਠੇ ਹਾਂ ਜੀ, ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ। ਐਂਡ ਪਹਿਲਾਂ ਮੈਂ ਸ਼ੁਰੂ ਕਰਦਾ ielts ਤੋਂ। ਅਸੀਂ ਬਿਲੀਵ ਕਰਦੇ ਹਾਂ ਕੁਆਲਿਟੀ ਕੋਚਿੰਗ ਦੇਣ ਦੇ ਵਿੱਚ। ਸੋ ਕੁਆਲਿਟੀ ਕੋਚਿੰਗ ਮੀਨਸ ਕਿ ਜਿਹੜਾ ਬੱਚਾ ਲੈਵਲ ਆਲਰੇਡੀ 5 Band ਦਾ ਹੈ ਉਹਨੂੰ 6 ਕਰਾਉਣਾ, ਜਾਂ ਬਿਲਕੁਲ ਜਿਹਨੂੰ ਕਹਿੰਦੇ ਹਾਂ ਆਪਾਂ ਡਾਊਨ ਜਿਹਦਾ ਲੈਵਲ ਹੈ ਉਹਨੂੰ ਵੀ 6-7 Band ਤੱਕ ਲੈ ਕੇ ਆਉਣਾ।
ਮਤਲਬ ਤੁਸੀਂ ਪਹਿਲਾਂ ਇਵੈਲੂਏਟ ਕਰਦੇ ਹੋ, ਜਦ ਬੱਚਾ ਆਉਂਦਾ ਸਾਰਿਆਂ ਨੂੰ ਬੇਸਿਕ ਲੈਵਲ ਤੋਂ ਸ਼ੁਰੂ ਨਹੀਂ ਕਰਾਉਂਦੇ, ਇਵੈਲੂਏਟ ਕਰਦੇ ਹੋ, ਐਨਾਲਾਈਜ਼ ਕਰਦੇ ਹੋ ਬੱਚੇ ਦੀ ਪਰਫਾਰਮੈਂਸ ਨੂੰ।
ਬਿਲਕੁਲ ਜੀ। ਜੀ ਬਿਲਕੁਲ।
ਜੇ ਬੱਚਾ ਆਲਰੇਡੀ 5 Band ਵਾਲਾ ਹੈਗਾ ਤਾਂ ਉਹਨੂੰ 6 Band ਦੀ ਤਿਆਰੀ, ਜੇ 6 ਵਾਲਾ ਹੈਗਾ ਤਾਂ 7 Band ਦੀ ਤਿਆਰੀ, ਤਾਂ ਜੋ ਸਮਾਂ ਵੇਸਟ ਨਾ ਹੋਵੇ।
ਜੀ ਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ, ਹਾਂਜੀ, ਤਾਂ ਕਿ ਸਮਾਂ ਵੇਸਟ ਨਾ ਹੋਵੇ ਐਂਡ ਜਿਹੜੇ ਉਹਨੇ ਆਪਣੇ ਮਨ ਦੇ ਵਿੱਚ ਖਿਆਲ ਸੋਚੇ ਹੋਏ ਨੇ ਕਿ ਮੈਂ ਛੇਤੀ ਛੇਤੀ ਇਸ ਕੰਟਰੀ ਦੀ ਫਾਈਲਿੰਗ ਕਰਾਵਾਂ, ਉਹਦੇ ਵਿੱਚ ਉਹਨੂੰ ਡਿਲੇ ਨਾ ਹੋਵੇ।
ਅੱਛਾ, ਜੇ ਆਪਾਂ ਬੈਚਸ ਦੀ ਗੱਲ ਕਰੀਏ, ਕਿਉਂਕਿ ਹੁਣ ਨਿੱਕੇ ਭੈਣ ਭਰਾ ਦੇਖ ਰਹੇ ਆ, ਮਨ 'ਚ ਤਾਂ ਹੈ ਸਾਰਿਆਂ ਦੇ ਤਕਰੀਬਨ ਮਨ 'ਚ ਤਾਂ ਹੈ ਕਿ ਅਸੀਂ ਵੀ ਪਰਦੇਸ ਚੱਲੀਏ, ਆਸਟ੍ਰੇਲੀਆ ਚੱਲੀਏ, Canada ਚੱਲੀਏ, ਇੰਗਲੈਂਡ, ਕਿਤੇ ਦਾ ਵੀ ਬਣ ਜਾਵੇ।
ਜੀ।
ਤਾਂ ਹੁਣ ਜਿਹੜੇ ਬੱਚੇ ਇੱਥੇ ਆਉਣਾ ਚਾਹੁੰਦੇ ਆ, ਪਹਿਲਾਂ ਮਨ 'ਚ ਇਹ ਸਵਾਲ ਹੁੰਦਾ ਕਿ ਅਸੀਂ ਵੀਡੀਓ ਦੇਖ ਕੇ ਕਿੱਦਾਂ ਭਰੋਸਾ ਕਰ ਲੈਣਾ, ਅਸੀਂ ਤਾਂ ਤੁਹਾਨੂੰ 2-3 ਸਾਲ ਤੋਂ ਜਾਣਦੇ ਹਾਂ, ਸਾਨੂੰ ਪਤਾ ਤੁਹਾਡੇ 9 Band ਆਏ ਆ, ਤੁਸੀਂ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਜਿਹੜੇ ਆ ਉਹ ਪੂਰੇ ਕੀਤੇ ਆ।
ਜੀ। ਜੀ।
ਹੁਣ ਜਿਹੜੇ ਪਹਿਲੀ ਵਾਰ ਇੱਥੇ ਜਿਨ੍ਹਾਂ ਨੇ ਆਉਣਾ, ਕੀ ਉਹਨਾਂ ਲਈ ਕੋਈ ਡੈਮੋ ਕਲਾਸਿਸ ਹੋਣਗੀਆਂ?
ਬਿਲਕੁਲ ਹੋਏਗੀ ਜੀ, ਔਰ ਡੈਮੋ ਕਲਾਸ ਹਰ ਇੱਕ ਬੱਚੇ ਲਈ ਹੈ ਜੀ।
ਹੂੰ ਹੂੰ
ਸੋ ਅਸੀਂ ਪਹਿਲੇ ਦਿਨ ਫੀਸ ਲੈਣ ਦੀ ਬਿਲਕੁਲ ਨਹੀਂ ਕਰਦੇ।
ਹੂੰ
ਬੱਚਾ ਆਵੇ, ਸਾਡਾ ਵੇ ਆਫ ਟੀਚਿੰਗ ਦੇਖੇ, ਸਾਡੇ ਟੀਚਰਸ ਦਾ ਲੈਵਲ ਦੇਖੇ ਐਂਡ ਅਸੀਂ ਵੀ ਬੱਚੇ ਨੂੰ ਇਵੈਲੂਏਟ ਕਰ ਪਾਈਏ ਕਿ ਉਹਦਾ ਕਰੰਟ ਲੈਵਲ ਕੀ ਹੈ। ਐਂਡ ਇੱਕ ਡੈਮੋ ਲਗਾਉਣ ਤੋਂ ਬਾਅਦ ਜੇ ਉਹਨੂੰ ਅੱਛਾ ਲੱਗਦਾ ਹੈ ਤੇ ਨੈਕਸਟ ਡੇ ਆਪਣੀ ਫੀਸ ਦੇ ਕੇ ਐਨਰੋਲ ਕਰਾਵੇ।
ਮਤਲਬ ਇੱਕ ਦਿਨ ਥੋਰਲੀ ਇੱਥੇ ਉਹ ਬਹਿ ਸਕਦਾ ਬੱਚਾ, ਇੱਥੇ ਜਿਹੜਾ ਆਊਗਾ ਉਹਦੀ ਜਿਹੜੀਆਂ ਕੁਐਰੀਜ਼ ਨੇ ਉਹ ਵੀ ਕਲੀਅਰ ਕੀਤੀਆਂ ਜਾਣਗੀਆਂ,
ਜੀ। ਬਿਲਕੁਲ ਜੀ ਬਿਲਕੁਲ। ਈਵਨ ਜੇ ਕਿਸੇ ਬੱਚੇ ਨੇ ਕਿਸੇ ਹੋਰ ਏਜੰਟ ਦੇ ਕੋਲ ਫਾਈਲ ਲਗਾਈ ਹੈ, ਉਹ ਆਪਣੇ ਡਾਊਟਸ ਕਲੀਅਰ ਕਰਨਾ ਚਾਹੁੰਦਾ, ਉਹ ਵੀ ਸਾਡੇ ਕੋਲ ਆ ਸਕਦਾ ਹੈ। ਅਸੀਂ ਉਹਨੂੰ ਜਿੱਥੇ ਤੱਕ ਹੋਏਗੀ ਉਹਦੀ ਹੈਲਪ ਕਰ ਸਕਦੇ ਹਾਂ। ਐਂਡ ਜਿਹੜਾ ਬੱਚਾ ਪ੍ਰੋਪਰ ਕਾਉਂਸਲਿੰਗ ਚਾਹੁੰਦਾ ਹੈ ਕਿ ਮੇਰੇ ਜੇ ਇੰਨੇ ਬੈਂਡਸ ਲੈ ਕੇ ਮੈਨੂੰ ਕਿਹੜੀ ਕਿਹੜੀ ਕੰਟਰੀ ਓਪਨ ਹੈ, ਸੋ ਉਹਨੂੰ ਰਾਈਟ ਗਾਈਡ ਕੀਤਾ ਜਾਏਗਾ ਜਿੱਥੇ ਜਾ ਕੇ ਉਹਦਾ ਫਿਊਚਰ ਵੀ ਬਣੇ।
ਕਾਉਂਸਲਿੰਗ ਵੀ ਹੋਵੇਗੀ।
ਐਗਜ਼ੈਕਟ ਪੂਰੀ ਕਾਉਂਸਲਿੰਗ ਹੋਏਗੀ ਜੀ।
ਅੱਛਾ, ਕਈ ਵੇਲੇ ਨਾ ਮਾਪਿਓ ਕਹਿੰਦੇ, ਵੈਸੇ ਬੱਚੇ ਅੰਦਰ ਕਈ ਵੇਲੇ ਟੈਲੈਂਟ ਹੁੰਦਾ, ਪਰ ਮਾਪਿਆਂ ਨੂੰ ਲੱਗਦਾ ਕਿ ਯਾਰ ਇਹਨੂੰ ਪਰਸਨਲ ਅਟੈਂਸ਼ਨ ਮਿਲਣੀ ਚਾਹੀਦੀ ਆ, ਇਹ 'ਤੇ ਜ਼ਿਆਦਾ ਸਮਾਂ ਲਾਉਣ, ਤਾਂ ਉਹਦੇ ਬਾਰੇ ਕੀ ਕਹੋਗੇ ਤੁਸੀਂ?
ਜੀ। ਐਕਚੁਅਲੀ ਇਹਦੇ ਵਿੱਚ ਮੈਂ ਸਿਰਫ ਇਹੀ ਗਾਰੰਟੀ ਦੇ ਸਕਦਾ ਜੀ ਕਿ ਮੈਂ ਖੁਦ ਪੜ੍ਹਾਉਂਦਾ ਔਰ ਆਪਣੀ ਜਿਹੜੀ ਟੀਚਿੰਗ ਹੈ ਉਸ 'ਤੇ ਸਾਨੂੰ 100% ਕੌਨਫੀਡੈਂਸ ਹੈ ਜੀ। ਸੋ ਅੱਜ ਤੱਕ ਕੋਈ ਵੀ ਬੱਚਾ ਐਸਾ ਨਹੀਂ ਗਿਆ ਜਿਹਦਾ ਰਿਜ਼ਲਟ ਪੋਜ਼ੀਟਿਵ ਨਾ ਆਇਆ ਹੋਵੇ, ਐਂਡ ਈਵਨ ਬੱਚਿਆਂ ਨੇ 877 8-8 Band ਤੱਕ ਵੀ ਅਚੀਵ ਕੀਤੇ ਨੇ। ਸੋ ਅਸੀਂ ਅਗੇਨ ਕਹਿੰਦੇ ਹਾਂ ਕਿ ਜੇ ਕੁਆਲਿਟੀ ਕੋਚਿੰਗ ਲੈਣਾ ਚਾਹੁੰਦੇ ਹੋ ਐਂਡ ਚਾਹੁੰਦੇ ਹੋ ਕਿ ਹਾਂ ਵੀ ਵਧੀਆ ਬੈਂਡ ਲੈ ਕੇ ਵਧੀਆ ਕੋਰਸ ਲਈਏ ਐਂਡ ਵਧੀਆ ਜਾ ਕੇ ਅੱਗੇ ਤੁਹਾਡਾ ਫਿਊਚਰ ਬਣੇ, ਤਾਂ grasp immigration ਹੀ ਤੁਹਾਡੇ ਲਈ ਰਾਈਟ ਸੋਲੂਸ਼ਨ ਹੈ।
ਮਤਲਬ ਆਪਾਂ ਮੰਨ ਕੇ ਚੱਲੀਏ ਇੰਡੀਵਿਜੂਅਲ ਅਟੈਂਸ਼ਨ ਦਿੱਤੀ ਜਾਂਦੀ ਆ।
ਬਿਲਕੁਲ ਜੀ ਬਿਲਕੁਲ।
ਜੇ ਬੱਚਾ ਐਕਸਟਰਾ ਟਾਈਮ ਮੰਗਦਾ ਕਿ ਮੈਨੂੰ ਜੇ ਘੰਟੇ ਵਿੱਚ ਵੀ ਕਲੀਅਰ ਨਹੀਂ ਹੋਇਆ ਪ੍ਰੋਸੈਸ, ਤਾਂ ਉਹਨੂੰ ਅਲੱਗ ਟਾਈਮ ਦਿੱਤਾ ਜਾਂਦਾ, ਹੋਰ ਐਫਰਟ ਕੀਤੇ ਜਾਂਦੇ ਆ,
ਜੀ ਜੀ ਬਿਲਕੁਲ ਜੀ ਬਿਲਕੁਲ। ਈਵਨ ਬੱਚਿਆਂ ਦੇ ਵੱਖਰੇ ਵੱਖਰੇ ਬੈਚਸ ਅਸੀਂ ਡਿਵਾਈਡ ਕਰ ਦਈਦੇ ਆ ਕਿ ਜਿਹਨੂੰ ਜਿਸ ਮੋਡਿਊਲ 'ਚ ਪ੍ਰੋਬਲਮ ਆ ਰਹੀ ਹੈ ਉਸੇ ਮੋਡਿਊਲ 'ਤੇ ਜ਼ਿਆਦਾ ਫੋਕਸ ਕਰਾਈਏ।
ਗ੍ਰਾਮਰ ਕਰਾਈ ਜਾਂਦੀ ਆ।
ਬਿਲਕੁਲ ਜੀ, ਬੇਸਿਕ ਗ੍ਰਾਮਰ ਤੋਂ ਬਗੈਰ ਤਾਂ ielts ਦਾ ਅਸੀਂ ਸੋਚ ਵੀ ਨਹੀਂ ਸਕਦੇ। ਸੋ ਸਿਰਫ 4 ਮੋਡਿਊਲਸ ਜਿਹੜੇ ਹੈਗੇ ਨੇ ielts ਦੇ ਕਰਾਉਣੇ, ਉਹ ਕੋਈ ਐਡੀ ਵੱਡੀ ਮਹਾਰਤ ਨਹੀਂ ਹੈ। ਬੱਚੇ ਨੂੰ ਬੇਸਿਕ ਇੰਗਲਿਸ਼ ਸਟਰੋਂਗ ਕਰਨੀ, that is right ਵੇ।
ਇੱਕ ਮੈਂ ਗੱਲ ਸੁਣੀ ਸੀ, ਕਹਿੰਦੇ ਵੀ ਅਰਜੁਨ ਜੀ ਮਨੀ ਬੈਕ ਦੀ ਵੀ ਗਾਰੰਟੀ ਦਿੰਦੇ ਆ, ਉਹ ਗਾਰੰਟੀ ਕੀ ਹੈ ਜੀ?
ਹਾਂਜੀ, ਇਹ ਤਾਂ ਜਦ ਦੇ ਅਸੀਂ ਪੜ੍ਹਾਉਣਾ ਸ਼ੁਰੂ ਕੀਤਾ ਜੀ ਤਦ ਦਾ ਹੀ ਗਾਰੰਟੀ ਦੇ ਰਹੇ ਹਾਂ ਕਿ ਜੇ ਬੱਚੇ ਦੇ ਓਵਰਆਲ 6 Band ਨਹੀਂ ਆਉਂਦੇ ਤਾਂ ਜਿਹੜੀ ਸਾਨੂੰ ਫੀਸ ਉਹਨੇ ielts ਦੀ ਦਿੱਤੀ ਹੈ ਉਹ ਵਾਪਸ ਲੈ ਕੇ ਜਾ ਸਕਦਾ ਜੀ। ਬੈਂਡਸ ਨਹੀਂ ਤਾਂ ਫੀਸ ਨਹੀਂ,
ਅੱਛਾ, ਜੇ 6 Band ਨਹੀਂ ਤਾਂ ਕੋਈ Fees ਨਹੀਂ, ਤਾਂ ਰਿਸਕ ਖਤਮ ਹੋ ਗਿਆ।
ਕੋਈ Fees ਨਹੀਂ। ਬਿਲਕੁਲ, ਰਿਸਕ ਸਾਡਾ ਹੈ, ਇਹਦੇ ਵਿੱਚ ਸਾਨੂੰ ਹੋਰ ਮਿਹਨਤ ਕਰਨੀ ਪਏਗੀ, ਬੱਚੇ ਲਈ ਤਾਂ ਸਗੋਂ ਵਧੀਆ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਬੱਚਾ ਵਾਪਸੀ ਲੈਣ ਦੇ ਮਨਸੂਬੇ ਨਾਲ ਨਾ ਆਵੇ, ਬੱਚਾ ਤਿਆਰੀ ਕਰਕੇ ਬੈਂਡ ਲੈਣ ਦੇ ਮਨਸੂਬੇ ਨਾਲ ਆਵੇ।
ਮਟੀਰੀਅਲ ਸਾਰਾ ਤੁਸੀਂ ਦਿੰਦੇ ਹੋ।
ਐਗਜ਼ੈਕਟਲੀ A to Z, ਕੋਈ ਵੀ ਮਟੀਰੀਅਲ ਜਾਂ ਨੋਟਬੁੱਕ ਜਾਂ ਬੁੱਕ ਬੱਚੇ ਨੂੰ ਘਰ ਤੋਂ ਲਿਆਉਣ ਲਈ ਨਹੀਂ ਕਹੀ ਜਾਂਦੀ।
ਹੁਣ ਫੀਸ ਦੀ ਗੱਲ ਕਰ ਲੈਂਦੇ ਆ ਜੀ। ਅੱਛਾ, ਫੀਸ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਜਾਣਾ ਹੋਵੇ, ਕਈ ਬੱਚੇ ਲੁਧਿਆਣੇ ਜਾਂਦੇ ਕਿ ਜਲੰਧਰ ਜਾਂਦੇ ਆ, 20-20 ਹਜ਼ਾਰ ਤੱਕ, ਨਵਾਂਸ਼ਹਿਰ ਵਿੱਚ ਵੀ 15-15 ਹਜ਼ਾਰ ਤੱਕ ਫੀਸ ਮੰਗੀ ਜਾਂਦੀ ਆ, ਕਿਉਂਕਿ ਤੁਹਾਡੇ ਆਪਣੇ ਖੁਦ 9 Band ਨੇ।
ਜੀ।
ਮੈਂ ਤੁਹਾਡੇ ਕਰੂ ਨੂੰ ਵੀ ਮਿਲਿਆ, ਬੜੇ ਅੱਛਾ ਟੈਲੈਂਟ ਹੈ ਉਹਨਾਂ ਅੰਦਰ ਵੀ ਪੜ੍ਹਾਉਣ ਦਾ। ਤਾਂ ਫੀਸ ਆਪਣੀ ਕਿੰਨੀ ਆ ਔਰ ਜੈਨੂਅਨ ਜੀ ਹੋਣੀ ਚਾਹੀਦੀ, ਕਿਉਂਕਿ ਤੁਹਾਨੂੰ ਪਤਾ ਇਸ ਸਮੇਂ ਜੋ ਹਾਲਾਤ ਆ ਦੇਸ਼ ਦੇ, ਜੋ ਫਾਈਨੈਂਸ਼ੀਅਲ ਕੰਡੀਸ਼ਨ ਆ, ਜਿਹੜੇ ਦਰਮਿਆਨੇ ਪਰਿਵਾਰ ਦੇ ਲੋਕ ਆ, ਕਿਉਂਕਿ ਜ਼ਿਆਦਾ ਤਾਂ ਤੰਗੀ ਉਹਨਾਂ ਨੂੰ ਹੁੰਦੀ ਹੈ ਨਾ, ਤਾਂ ਫੀਸ ਇਹੋ ਜਿਹੀ ਦੱਸਿਓ ਕਿ ਹਰ ਬੰਦੇ ਨੂੰ ਲੱਗੇ ਕਿ ਯਾਰ ਅਫੋਰਡ ਕਰ ਲਾਂਗੇ।
ਜੀ। ਜੀ ਬਿਲਕੁਲ। ਦੇਖੋ, ਵੈਸੇ ਦੇਖੋ ਜੀ, ਅਸੀਂ 10,000 ਰੁਪਏ ਮਹੀਨਾ ਚਾਰਜ ਕਰਦੇ ਸੀ, ਹੈ ਨਾ, ਤੇ ਹੁਣ ਅਸੀਂ PB32 ਦੇ ਕਹਿ ਲਓ ਕਿ ਰਿਕੁਐਸਟ ਉੱਤੇ ਅਸੀਂ ਬੱਚਿਆਂ ਲਈ ਇੱਕ ਬਹੁਤ ਸਪੈਸ਼ਲ Offer ਲਗਾ ਰਹੇ ਹਾਂ।
ਇਹ ਤਾਂ ਬਹੁਤ ਜ਼ਿਆਦਾ ਹੈ।
ਇੱਕ ਮਹੀਨੇ ਦੀ ਫੀਸ 7500 ਔਰ ਜੇ ਬੱਚੇ ਨੇ 2 ਮਹੀਨੇ ਦੀ ਫੀਸ ਇਕੱਠੀ ਦੇਣੀ ਹੈ ਤਾਂ ਉਹਨੂੰ ਪੈਕੇਜ ਦੇ ਰਹੇ ਹਾਂ, ਉਹ ਸਾਨੂੰ 13,000 ਰੁਪਏ ਫੀਸ ਦੇ ਸਕਦਾ ਹੈ। ਐਂਡ ਜੇ ਬੱਚੇ ਨੇ 3 ਮਹੀਨੇ ਦੀ ਫੀਸ ਇਕੱਠੀ ਦੇਣੀ ਹੈ ਤਾਂ ਓਨਲੀ 18,000 ਰੁਪਏ।
ਅੱਛਾ, ਮੰਨ ਲਓ ਬੱਚਾ ਪਹਿਲੇ ਦਿਨ ਆਉਂਦਾ, ਉਹ ਡੈਮੋ ਲਾਉਂਦਾ, ਉਹ ਕਹਿੰਦਾ ਕਿ ਠੀਕ ਹੈ ਮੰਮੀ ਡੈਡੀ, ਮੈਂ ਸੰਤੁਸ਼ਟ ਆ, ਮੈਂ ਇੱਥੋਂ ਹੀ ਪੜ੍ਹਾਈ ਕਰਨੀ ਹੈ, ਤਾਂ ਜੇ ਉਹ 3 ਮਹੀਨਿਆਂ ਦੀ ਇਕੱਠੀ ਫੀਸ ਦੇ ਦਿੰਦੇ ਆ ਤਾਂ 18,000 ਦਿੰਦੇ।
ਜੀ,
ਆਪਾਂ ਟੈਕਨੀਕਲੀ ਸਮਝੀਏ ਤਾਂ ਪਰ ਮੰਥ 6000 ਰੁਪਏ ਪਿਆ।
ਬਿਲਕੁਲ, ਐਗਜ਼ੈਕਟਲੀ ਜੀ, ਬਿਲਕੁਲ, ਐਵਰੀਥਿੰਗ ਜੀ।
ਉਹਦੇ ਸਾਰਾ ਮਟੀਰੀਅਲ ਤੁਹਾਡਾ, ਪੇਪਰ ਸਾਰਾ ਤੁਹਾਡਾ, ਪ੍ਰਿੰਟ ਆਊਟ ਸਾਰਾ ਖਰਚਾ ਤੁਹਾਡਾ, ਬੱਚੇ ਤੋਂ ਬਾਅਦ 'ਚ 1 ਰੁਪਇਆ ਵੀ ਨਹੀਂ ਮੰਗਦੇ।
ਜੀ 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 ਨਾ ਜੀ ਨਾ, ਬਿਲਕੁਲ ਨਹੀਂ।
ਔਰ ਐਕਸਟਰਾ ਐਫਰਟ ਜੇ ਲੱਗਦੇ ਆ, ਐਕਸਟਰਾ ਹੋਰ ਟਾਈਮ ਲੱਗਦਾ, ਉਹ ਵੀ ਦਊਂਗੇ।
ਬਿਲਕੁਲ ਜੀ, ਬਿਲਕੁਲ, ਹਾਂ,
ਤੇ Band ਨਹੀਂ ਜੇ ਆਏ, ਰੱਬ ਨਾ ਕਰੇ, ਫਿਰ ਪੈਸੇ 18,000 ਵਾਪਸ।
ਉਹ ਵੀ ਬਿਲਕੁਲ ਜੀ।
ਈਵਨਿੰਗ ਬੈਚਸ ਦੀ ਗੱਲ ਕਰੀਏ।
ਹਾਂਜੀ, ਇਹ ਸ਼ੁਰੂ ਤੋਂ ਸਾਡੀ ਮੋਨੋਪੋਲੀ ਰਹੀ ਹੈ ਜੀ। ਈਵਨਿੰਗ ਬੈਚਿਸ ਦੇ ਵਿੱਚ ਮਤਲਬ ਕਿ ਉਹਨਾਂ ਕਲਾਇੰਟਸ ਨੂੰ ਸਹੂਲਤ ਮਿਲਦੀ ਹੈ ਜਿਹੜੇ ਸਾਰਾ ਦਿਨ ਜੌਬ ਕਰਦੇ ਨੇ ਜਾਂ ਆਪਣੀ ਬਿਜ਼ਨਸ ਕਰਦੇ ਨੇ, ਟਾਈਮ ਨਹੀਂ ਮਿਲਦਾ। ਸੋ ਅਸੀਂ ਸ਼ਾਮ ਨੂੰ 2.5 ਤੋਂ 3 ਘੰਟੇ ਦਾ ਸਲੋਟ ਰੱਖਿਆ ਹੋਇਆ ਹੈ ਕਿ ਜੇ ਉਹ ਵੀ ਆਪਣਾ ਬਾਹਰ ਜਾਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਨੇ ਤਾਂ ਸਾਡੇ ਕੋਲ ਬੇਝਿਜਕ ਆ ਕੇ ielts ਕਰ ਸਕਦੇ ਨੇ, ਐਂਡ ਉਹ ਵੀ ਜਿਹੜੀ ਕਲਾਸਿਸ ਆ ਈਵਨਿੰਗ ਦੀਆਂ, ਉਹ ਮੈਂ ਖੁਦ ਡਿਲੀਵਰ ਕਰਦਾ ਜੀ।
ਚਲੋ ਮੰਨ ਲੈਂਦੇ ਹੁਣ +2 ਦੇ ਬੱਚਿਆਂ ਦੇ Band ਵੀ 7 ਆ ਗਏ, ਜਿਨ੍ਹਾਂ ਨੇ ਈਵਨਿੰਗ ਬੈਚ ਲਾ ਲਿਆ ਉਹਨਾਂ ਦੇ ਵੀ 7 Band ਆ ਗਏ, ਪਰ ਜਾਣਾ ਕਿੱਥੇ ਹੈ? ਮਨਾਂ 'ਚ ਤਾਂ ਇਹ ਡਰ ਬਹਿ ਗਿਆ ਹੋਊਗਾ, ਹੋ ਗਿਆ ਕਿ UK ਵੀ ਬੰਦ ਹੈ, Canada ਵੀ ਬੰਦ ਹੋ ਗਿਆ, ਆਸਟ੍ਰੇਲੀਆ ਬੱਚੇ ਲੈ ਹੀ ਨਹੀਂ ਰਿਹਾ, ਜਾਣਾ ਕਿੱਥੇ ਆ? ਇਸ ਸਮੇਂ ਸਭ ਤੋਂ ਜੇ ਕੋਈ ਹੌਟ ਬਣਿਆ ਹੋਇਆ, ਕੋਈ ਹੌਟ ਕੰਟਰੀ ਬਣੀ ਹੋਈ ਹੈ ਤਾਂ ਉਹ UK ਹੈ।
ਜੀ।
ਸਵਾਲ ਇਹ ਵੀ ਉੱਠਦੇ, ਕਹਿੰਦੇ UK ਬੰਦ ਹੋ ਗਿਆ, ਬੰਦ ਹੋ ਗਿਆ।
ਨਹੀਂ ਜੀ ਨਹੀਂ, UK ਬੰਦ ਨਹੀਂ ਹੋਇਆ ਜੀ, ਸਟ੍ਰਿਕਟ ਹੋਇਆ ਹੈ। ਬਟ ielts ਦਾ ਹੁਣ ਤੁਸੀਂ ਜਿਵੇਂ ਕਿਹਾ ਕਿ ਬੱਚਾ ਜੇ 7 Band ਲੈ ਲੈਂਦਾ ਹੈ, ਅਸੀਂ 7 ਦੀ ਤਾਂ ਡਿਮਾਂਡ ਹੀ ਨਹੀਂ ਕਰਦੇ ਜੀ। ਓਵਰਆਲ 6 ਨਾਟ ਲੈਸ ਦੈਨ 5.5, ਮਤਲਬ ਕਿ ਓਵਰਆਲ 6 ਕਿਸੇ ਵੀ ਮੋਡਿਊਲ 'ਚੋਂ 5.5 ਤੋਂ ਘੱਟ ਬੈਂਡਸ ਨਹੀਂ ਹੈਗੇ, ਐਂਡ +2 2020 ਜਾਂ ਉਸ ਤੋਂ ਬਾਅਦ ਕੀਤੀ ਹੋਈ ਹੈ। ਤਾਂ ਇਹ ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ, 3 ਸਾਲ ਦੀ ਜਿਹੜੀ ਗ੍ਰੈਜੂਏਸ਼ਨ ਹੈ, ਅਸੀਂ 1 ਸਾਲ ਦੇ ਵਿੱਚ ਬੱਚੇ ਨੂੰ ਦਵਾ ਸਕਦੇ ਹਾਂ ਜੀ। ਉਹਦੇ ਨਾਲ ਫਾਇਦਾ ਕੀ ਹੋਏਗਾ? ਬੱਚੇ ਦੇ 2 ਸਾਲ ਬਚ ਗਏ ਐਂਡ 2 ਸਾਲਾਂ ਦੀ ਫੀਸ ਬਚ ਗਈ ਤਕਰੀਬਨ 30 ਲੱਖ ਰੁਪਇਆ। ਸੋ ਸਿਰਫ ielts ਕਰਨ ਦੇ ਨਾਲ ਬੱਚਾ 30 ਲੱਖ ਰੁਪਇਆ ਵੀ ਬਚਾ ਗਿਆ, 2 ਸਾਲ ਵੀ ਬਚਾ ਗਿਆ, ਐਂਡ ਪਰਮਿਟ ਜਿਹੜਾ ਵਰਕ ਪਰਮਿਟ ਮਿਲਦਾ ਹੈ, ਉਹ 3 ਸਾਲ ਤੋਂ ਬਾਅਦ ਵੀ 2 ਸਾਲ ਦਾ ਮਿਲੇਗਾ, 1 ਸਾਲ ਤੋਂ ਬਾਅਦ ਵੀ 2 ਸਾਲ ਦਾ ਮਿਲੇਗਾ। ਸੋ ਬੱਚੇ ਦਾ ਭਰਪੂਰ ਫਾਇਦਾ ਹੈ। ਐਂਡ ਇਹਦੇ ਵਿੱਚ 1 ਸਾਲ ਦੀ ਗ੍ਰੈਜੂਏਸ਼ਨ ਐਂਡ 1 ਸਾਲ ਦੀ ਮਾਸਟਰਸ ਵੀ ਸਾਡੇ ਕੋਲ ਅਵੇਲੇਬਲ ਹੈ ਜੀ।
+2 ਚ ਘੱਟੋ ਘੱਟ ਕਿੰਨੇ ਮਾਰਕਸ ਚਾਹੀਦੇ ਆ?
ਦੇਖੋ, ਜੇ ielts ਬੱਚੇ ਨੇ ਕੀਤੀ ਹੈ, ਓਵਰਆਲ 6 ਨਾਟ ਲੈਸ ਦੈਨ 5.5, 2020 ਔਨਵਰਡਸ ਪਾਸ ਆਊਟ ਹੈ, ਤਾਂ ਬੇਸ਼ੱਕ 33% ਨਾਲ ਪਾਸ ਹੋਵੇ ਜੀ, ਕੋਈ ਮੈਟਰ ਨਹੀਂ ਕਰਦਾ, ਉਹਨੂੰ ਅਸੀਂ ਅਗੇਨ 1 ਸਾਲ ਦੀ ਗ੍ਰੈਜੂਏਸ਼ਨ ਚ ਭੇਜ ਸਕਦੇ ਹਾਂ ਜੀ।
+2 ਤੋਂ ਬਾਅਦ ਕਿੰਨਾ ਗੈਪ ਜਿਹੜਾ ਅਸੈਪਟੇਬਲ ਹੈ?
+2 ਤੋਂ ਬਾਅਦ ਗੈਪ ਦੇਖੋ ਜਸਟੀਫਾਈਡ ਹੋਣਾ ਚਾਹੀਦਾ ਹੈ। ਸੋ ਗੈਪ, ਕਾਫੀ ਯੂਨੀਵਰਸਿਟੀਜ਼ ਐਸੀਆਂ ਨੇ ਜਿਹੜੀਆਂ ਐਡਮਿਸ਼ਨਸ ਬੱਚੇ ਨੂੰ ਦੇ ਰਹੀਆਂ, ਗੈਪ ਵੀ ਅਸੈਪਟ ਕਰ ਰਹੀਆਂ। ਸੋ ਬੱਚਾ ਇੱਕ ਵਾਰੀ ਪ੍ਰੋਫਾਈਲ ਲੈ ਕੇ ਆਵੇ, ਅਗੇਨ ਪ੍ਰੋਪਰ ਕਾਉਂਸਲਿੰਗ ਕੀਤੀ ਜਾਏਗੀ ਜੀ ਉਹਦੀ।
ਫੰਡ ਕਿੰਨਾ ਕੁ ਚਾਹੀਦਾ ਅਕਾਊਂਟ ਦੇ ਅੰਦਰ?
ਫੰਡਸ ਦੇਖੋ ਜੀ, ਰਿਕੁਆਇਰਮੈਂਟ ਹੈ, ਤੁਸੀਂ ਆਪਣੇ ਲਿਵਿੰਗ ਐਕਸਪੈਂਸਸ ਸ਼ੋ ਕਰਨੇ ਹੁੰਦੇ ਆ ਐਂਡ ਜਿੰਨੀ ਫੀਸ ਤੁਸੀਂ ਭਰਤੀ, ਜਿਹੜੀ ਬਚ ਗਈ ਉਹ ਤੁਸੀਂ ਸ਼ੋ ਕਰਨੀ ਹੁੰਦੀ ਹੈ, ਐਂਡ ਉਹ ਫੰਡਸ ਸ਼ੋ ਕਰਕੇ ਤੁਸੀਂ ਆਪਣਾ visa ਬੜੇ ਅੱਛੇ ਢੰਗ ਨਾਲ ਲਵਾ ਸਕਦੇ ਹੋ
ਪ੍ਰੋਸੀਜਰ ਕਿੰਨੀ ਦੇਰ ਦਾ? ਬੱਚੇ ਦੇ Band ਚਲੋ ਅੱਗੇ ਪਹਿਲਾਂ 3 ਮਹੀਨੇ 'ਚ ਉਹਨੇ Band ਲੈ ਲਏ, ਉਹ 3 ਮਹੀਨੇ ਨੂੰ ਕੱਢ ਦਈਏ, ਉਸ ਤੋਂ ਬਾਅਦ ਤੁਹਾਨੂੰ ਫਾਈਲ ਦੇਤੀ, ਫਿਰ ਪ੍ਰੋਸੀਜਰ ਕਿੰਨੀ ਦੇਰ ਦਾ?
ਜੀ। ਜੀ, ਮਲਟੀਪਲ ਇਨਟੇਕਸ ਨੇ ਜੀ। ਮੇਨ ਜਿਹੜੇ UK ਦੇ ਦੋ ਇਨਟੇਕਸ ਨੇ, that is January and September, but ਵਿੱਚ ਵਿਚਾਲੇ ਕੋਈ ਫੈਬ ਇਨਟੇਕ ਆ ਜਾਂਦਾ ਹੈ, ਹੁਣ ਰੀਸੈਂਟਲੀ ਮਈ ਇਨਟੇਕ ਕਲੋਜ਼ ਹੋਇਆ ਹੈ, ਜੁਲਾਈ ਇਨਟੇਕ ਹੈ ਅੱਗੇ, ਅਗਸਤ ਵੀ ਹੈ। ਸੋ ਮਲਟੀਪਲ ਇਨਟੇਕਸ ਨੇ, ਡਿਪੈਂਡ ਕਰਦਾ ਕਦੋਂ ਬੱਚੇ ਦਾ ਰਿਜ਼ਲਟ ਆਉਂਦਾ, ਕਦੋਂ ਆਪਣੀ ਫਾਈਲ ਜਿਹੜੀ ਉਹ ਸਾਡੇ ਕੋਲ ਪੁੱਟ ਅਪ ਕਰਦਾ
ਪਰ ਜਿਹੜੇ ਲੋਕ ਕਹਿ ਰਹੇ ਆ ਕਿ UK ਬੰਦ ਹੋ ਗਿਆ, ਹੁਣ ਤੁਹਾਡੀਆਂ ਗੱਲਾਂ ਤੋਂ ਤਾਂ ਐਂ ਲੱਗਦਾ ਕਿ ਜਹਾਜ਼ ਖੜਾ, ਉਹ ਆਵਾਜ਼ਾਂ ਮਾਰ ਰਿਹਾ ਕਿ ਆ ਜਾਓ, ਆ ਜਾਓ, ਆ ਜਾਓ, ਪਰ ਮੈਂ ਵਧੀਆ ਬੱਚਿਆਂ ਨੂੰ ਲੈ ਕੇ ਜਾਣਾ, ਜਿਹੜੇ ਬੱਚੇ ਪੜ੍ਹਾਈ ਵਿੱਚ ਅੱਛੇ ਨੇ ਉਹਨਾਂ ਨੂੰ ਲੈ ਕੇ ਜਾਣਾ।
ਜੀ। ਜੀ ਜੀ।
ਮਾਰਕੀਟ 'ਚ ਜਾਂਦੇ ਆ ਤਾਂ ਉਹ ਐਂ ਲੱਗਦਾ ਕਿ UK ਬੰਦ ਹੋ ਗਿਆ, ਐਦਾਂ ਕਿਉਂ?
ਨਹੀਂ ਜੀ ਨਹੀਂ, UK ਦੇਖੋ ਅਗੇਨ ਹੁਣ ਅਸੀਂ ਨਹੀਂ ਚੰਗੇ ਬੁਰਾ ਨਹੀਂ ਕੋਈ, ਬਟ ਮੈਂ ਆਪਣੇ ਕੰਮ ਦੇ ਬਾਰੇ ਬੋਲ ਸਕਦਾ ਕਿ ਸਾਡੇ ਕੋਲ ਤਾਂ UK ਲਈ ਬਹੁਤ ਅੱਛੀ ਓਪਰਚੁਨਿਟੀਜ਼ ਆ ਰਹੀਆਂ। ਹਾਂ, ਸਟ੍ਰਿਕਟ ਜ਼ਰੂਰ ਹੋਇਆ ਹੈ, ਪਰ ਜੈਨੂਇਨ ਓਪਰਚੁਨਿਟੀਜ਼ ਦੱਸ ਰਿਹਾ। ਜੇਕਰ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੈ, ਬੇਸ਼ੱਕ 15 ਸਾਲ ਦਾ ਗੈਪ ਵੀ ਹੈ, ਜੇਕਰ ਗ੍ਰੈਜੂਏਸ਼ਨ 'ਚ ਉਹਦੇ 45% ਨੰਬਰ ਹੈਗੇ ਨੇ ਤਾਂ ਉਹਨੂੰ ਅਸੀਂ ਵਿਦਆਊਟ ielts, ਵਿਦਆਊਟ ਇੰਟਰਵਿਊ 1 ਸਾਲ ਦੀ ਸਟੱਡੀ ਤੇ ਮਾਸਟਰਸ ਡਿਗਰੀ ਜੀ।
ਇਹ ਤੁਸੀਂ ਮਾਸਟਰਸ ਲਈ ਗੱਲ ਕਰ ਰਹੇ ਹੋ, ਪਰ ਆਪਾਂ ਜੀ ਗ੍ਰੈਜੂਏਸ਼ਨ, ਸਿਰਫ ਇੱਕ ਸਵਾਲ ਲਵਾਂਗਾ ਹੋਰ, ਤੁਸੀਂ ਇੱਕ ਵਾਰੀ ਫਿਰ ਤੋਂ ਕਨਫਰਮ ਕਰ ਦਿਓ, ਵੀਡੀਓ ਪਿੱਛੇ ਨਾ ਕਰਨੀ ਪਵੇ।
ਜੀ
ਹੁਣ ਰੀਸੈਂਟਲੀ +2 ਕੀਤੀ ਹੈ ਤਾਂ ਕੀ ਕੀ ਮਤਲਬ ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਕੀ ਹੈਗਾ?
ਦੇਖੋ, +2 ਕੀਤੀ ਹੈ ਬੱਚੇ ਜਿਹੜੇ ਨੇ ਔਰ ਉਹਨੂੰ ਦੇਖੋ 3 ਸਾਲ ਦੀ ਗ੍ਰੈਜੂਏਸ਼ਨ ਤਾਂ ਵਿਦਆਊਟ ielts ਤਾਂ ਉਹ 100% ਐਲੀਜੀਬਲ ਹੈ। ਬਟ ਅਗੇਨ ਅਸੀਂ ਉਹਦਾ ਫਾਇਦਾ ਕਰਨਾ ਚਾਹੁੰਦੇ ਹਾਂ ਕਿ ielts overall 6 ਨਾਟ ਲੈਸ ਦੈਨ 5.5 Band ਜਾਂ pte ਵਿੱਚ 59 ਈਚ ਨੰਬਰ ਲੈ ਕੇ ਉਹ 3 ਸਾਲ ਦੀ ਬਜਾਏ 1 ਸਾਲ ਦੀ ਸਟੱਡੀ ਤੇ ਜਾਵੇ ਤਾਂ ਆਪਣੇ ਮਾਪਿਆਂ ਦਾ ਪੈਸਾ ਬਚਾਏਗਾ ਜੀ।
ਆਹੀ ਗੱਲ ਮੈਂ ਸੁਣਨੀ ਸੀ, ਉਹਨੂੰ ਕਲੀਅਰ ਕਰ ਦਈਏ ਕਿ ਜੇ ਤੁਸੀਂ ielts ਕਰ ਲੈਂਦੇ ਹੋ, ਇਹ ਕਰਾ ਦੇਣਗੇ, ਤੁਸੀਂ ਜਾਂਦੇ ਹੋ 3 ਸਾਲ ਲਈ, 1 ਸਾਲ ਦੀ ਸਟੱਡੀ, 2 ਸਾਲ ਦਾ ਵਰਕ visa.
ਜੀ, 2 ਸਾਲ ਦਾ ਵਰਕ visa,
ਜੇ ਤੁਸੀਂ ਕਹਿੰਦੇ ਕਿ ਮੈਂ ielts ਕਰਨੀ ਨਹੀਂ ਆ, ਮੈਂ ਸਿੱਧਾ ਅਰਜੁਨ ਭਾਜੀ ਕੋਲ ਜਾਣਾ, ਫਾਈਲ ਦੇਣੀ ਆ, ਫਿਰ ਤੁਸੀਂ ਮਤਲਬ 3 ਸਾਲ ਜਾ ਕੇ ਪੜ੍ਹਨਾ ਪੈਣਾ।
3 ਸਾਲ ਦੀ ਪੜ੍ਹਨਾ, 2 ਸਾਲ ਦਾ ਵਰਕ ਪਰਮਿਟ ਮਿਲੇਗਾ
ਹੁਣ ਮਾਸਟਰਸ ਦੀ ਗੱਲ ਕਰ ਰਹੇ ਹਾਂ, ਗ੍ਰੈਜੂਏਸ਼ਨ ਦੀ ਗੱਲ ਤਾਂ ਹੋ ਗਈ। ਮਾਸਟਰਸ ਲਈ ਤੁਸੀਂ ਕਹਿ ਰਹੇ ਹੋ ਕਿ ਮਿਨੀਮਮ 45% ਮਾਰਕਸ ਚਾਹੀਦੇ ਆ, ਗੈਪ ਕਿੰਨਾ ਚਾਹੀਦਾ?
ਜੀ। ਗੈਪ ਬੇਸ਼ੱਕ 15 ਸਾਲ ਦਾ ਹੋਵੇ ਜੀ,
ਅੱਛਾ, ਮਿਨੀਮਮ ਟੂ ਮਿਨੀਮਮ ਜਿਹੜਾ 15 ਸਾਲ ਤੱਕ ਐਕਸੈਪਟੇਬਲ ਹੈਗਾ, ਮੈਕਸਿਮਮ ਹੀ ਹੋ ਗਿਆ ਫਿਰ ਤਾਂ।
15 ਸਾਲ ਤੋਂ ਜ਼ਿਆਦਾ ਵੀ, ਮੈਕਸਿਮਮ 15 ਸਾਲ ਤੋਂ ਜ਼ਿਆਦਾ ਗੈਪ ਵੀ ਚੱਲ ਜਾਂਦਾ, ਬਟ ਇਹਦੇ ਵਿੱਚ ਇਹ ਹੈ ਕਿ ਮੈਕਸਿਮਮ ਜਿਹੜੇ ਪ੍ਰੋਫਾਈਲ ਸਾਡੇ ਕੋਲ ਆਉਂਦੇ ਨੇ ਉਹਨਾਂ ਦਾ ਇੰਨਾ ਕੁ ਗੈਪ ਹੁੰਦਾ ਹੈ। ਸੋ 10 ਤੋਂ 15 ਸਾਲ ਦਾ ਗੈਪ ਇੱਕ ਰੀਜ਼ਨੇਬਲ ਹੈ ਜਿਹੜੀ ਯੂਨੀਵਰਸਿਟੀਜ਼ ਲੈ ਵੀ ਰਹੀਆਂ ਨੇ। ਐਂਡ 45% ਮਿਨੀਮਮ ਮਾਰਕਸ ਹੋਣੇ ਚਾਹੀਦੇ ਆ ਗ੍ਰੈਜੂਏਸ਼ਨ 'ਚ। ਵਿਦਆਊਟ ielts, ਵਿਦਆਊਟ ਇੰਟਰਵਿਊ ਅਸੀਂ 1 ਸਾਲ ਦੀ ਮਾਸਟਰਸ UK ਵਿੱਚ ਕਮਿੰਗ ਸੈਪਟੈਂਬਰ ਇਨਟੇਕ ਦਵਾ ਸਕਦੇ ਹਾਂ, ਬਿਲਕੁਲ ਵਿਦਆਊਟ ਇੰਟਰਵਿਊ ਜੀ।
ਵਿਦਆਊਟ ielts, Without interview.
Exactly ਜੀ।
ਇਸ ਗੱਲ ਤੇ ਭਰੋਸਾ ਕਿੱਦਾਂ ਕਰਾਂਗੇ ਜੀ ਅਸੀਂ?
ਮੈਂ ਕਿਹਾ ਜੀ ਤੁਸੀਂ ਸਾਰੇ ਪੈਸੇ ਹੀ visa ਲੱਗਣ ਤੇ ਦਿਓ, ਜਦ ਰਿਸਕ ਹੀ ਕੋਈ ਨਹੀਂ ਤਾਂ ਭਰੋਸਾ ਕਰਨਾ ਤਾਂ ਲਾਜ਼ਮੀ ਹੈ ਜੀ।
ਫਿਰ ਉਹਨਾਂ ਨੂੰ ielts ਕਰਨ ਦੀ ਲੋੜ ਨਹੀਂ।
ਉਹਨਾਂ ਨੂੰ ielts ਕਰਨ ਦੀ ਲੋੜ ਨਹੀਂ ਜੇ ਗ੍ਰੈਜੂਏਸ਼ਨ ਵਿਦ 45% ਹੈਗੀ ਹੈ ਜੀ।
ਹੁਣ ਆਪਾਂ ਸਮਝੀਏ ਕਿ ਜੇ ਆਪਾਂ BA ਕੀਤੀ ਆ ਜਾਂ BBA ਕੀਤੀ ਆ, ਗ੍ਰੈਜੂਏਸ਼ਨ ਕੀਤੀ ਆ ਔਰ ਸਾਡਾ ਗੈਪ ਵੀ ਹੈਗਾ 4-5 ਸਾਲ ਦਾ, ਕਿਉਂਕਿ ਇੰਨਾ ਕੀ ਹੋਣਾ, ਜ਼ਿਆਦਾ ਵਾਲੇ ਤਾਂ ਫਿਰ ਕਈ ਵੇਲੇ ਨਹੀਂ ਵੀ ਲਾਉਂਦੇ। ਮਤਲਬ ਜੇ ਆਪਣਾ ਗੈਪ ਹੈਗਾ ਆ 4-5 ਸਾਲ ਦਾ ਔਰ ਸਾਡੀ ਗ੍ਰੈਜੂਏਸ਼ਨ 'ਚ ਸਾਡੇ 45% ਮਾਰਕਸ ਹੈਗੇ ਆ ਜਾਂ ਉਹ ਤੋਂ ਜ਼ਿਆਦਾ ਆ, ਫਿਰ ਸਾਨੂੰ ielts ਕਰਨ ਦੀ ਵੀ ਨਹੀਂ ਲੋੜ, ਸਾਨੂੰ ਇੰਟਰਵਿਊ ਦੀ ਤਿਆਰੀ ਕਰਨ ਦੀ ਵੀ ਨਹੀਂ ਲੋੜ। ਤੁਸੀਂ ਆਣਾ, ਇਹਨਾਂ ਨੂੰ ਫਾਈਲ ਦੇਣੀ ਹੈ, ਇਹ ਕਹਿੰਦੇ ਕਿ ਰੌਲਾ ਹੀ ਕੋਈ ਨਹੀਂ, ਮੈਂ ਪੈਸੇ ਵੀ ਸਾਰੇ ਬਾਅਦ ਚ ਲਊਂਗਾ। ਪਰ ਕਈ ਵੇਲੇ ਫਿਰ ਕੰਸਲਟੈਂਟ ਕਹਿ ਦਿੰਦੇ ਆ ਕਿ ਜੀ ਥੋੜ੍ਹੇ ਦੇ ਦਿਓ, ਫਾਈਲ ਖਰਚਾ ਹੋ ਗਿਆ, ਮੈਡੀਕਲ ਕਰਾਉਣਾ ਪੈਣਾ, ਫਿਰ ਗੇੜੇ ਲੱਗ ਗਏ ਸਾਡੇ, 25,000 ਰੁਪਇਆ ਦੇ ਦਿਓ, ਬਾਕੀ ਬਾਅਦ 'ਚ ਦੇਖ ਲਾਂਗੇ। ਇੱਥੇ ਤਾਂ ਨਹੀਂ ਗੱਲ ਟਿਕਦੀ ਹੈਗੀ।
ਜਿੱਥੇ ਕਮਿਟਮੈਂਟ ਕਰ ਦਿੱਤੀ ਕਿ ਬਾਅਦ ਚ ਲਵਾਂਗੇ ਤਾਂ ਬਾਅਦ ਚ ਹੀ ਲਵਾਂਗੇ। ਜਿੱਥੇ ਐਡਵਾਂਸ ਲੈਣਾ ਹੁੰਦਾ, ਅਸੀਂ ਕਹਿ ਕੇ ਲੈਂਦੇ ਹਾਂ ਜੀ, ਆਹ ਤੇਰਾ ਐਡਵਾਂਸ ਲੈ ਰਹੇ ਹਾਂ, ਰਿਫੰਡੇਬਲ ਹੈ ਜਾਂ ਨਾਨ ਰਿਫੰਡੇਬਲ ਹੈ, ਕਲਾਇੰਟ ਨੂੰ ਪਾਰਦਰਸ਼ੀਤਾ ਨਾਲ ਸਮਝਾ ਕੇ ਚੱਲੀਦਾ ਜੀ।
ਹੋਰ ਕੋਈ ਰਿਕੁਆਇਰਮੈਂਟ ਹੋਵੇ ਮਾਸਟਰ ਡਿਗਰੀ ਲਈ?
ਦੇਖੋ, ਤੁਸੀਂ ਇੱਕ ਵਾਰੀ ਪ੍ਰੋਫਾਈਲ ਅਸੈਸ ਕਰਾਓ, ਅਸੀਂ
ਉਹਦੇ ਤਾਂ ਨਹੀਂ ਕੋਈ ਪੈਸੇ?
ਬਿਲਕੁਲ ਫ੍ਰੀ ਜੀ, ਬਿਲਕੁਲ ਫ੍ਰੀ। ਤੁਸੀਂ ਆਓ, ਸਾਨੂੰ ਮਿਲੋ। ਐਂਡ UK ਮੈਂ ਤੁਹਾਨੂੰ ਇੰਨੀ ਸ਼ੋਰਟੀ ਦੇ ਸਕਦਾ ਕਿ ਕਿਸੇ ਨਾ ਕਿਸੇ ਵੇ ਆਊਟ ਦੇ ਨਾਲ, ਲੀਗਲ ਵੇ ਆਊਟ ਦੇ ਨਾਲ ਤੁਹਾਨੂੰ ਲੀਗਲੀ UK ਅਸੀਂ ਭੇਜ ਸਕਦੇ ਹਾਂ ਜੀ।
visiter visa UK ਦਾ?
ਹਾਂਜੀ, ਜੇ ਤੁਹਾਡੀ ਏਜ 25 ਸਾਲ ਪਲੱਸ ਹੈ ਐਂਡ ਵਿਜ਼ਟਰ ਵੀਜ਼ੇ ਤੇ ਤੁਸੀਂ UK ਜਾਣਾ ਚਾਹੁੰਦੇ ਹੋ, ਸੋ ਬੇਝਿਜਕ ਸਾਡੇ ਕੋਲ ਆਓ, ਅਸੀਂ ਤੁਹਾਡਾ visiter visa ਤੁਹਾਨੂੰ ਸ਼ੋਰਟੀ ਨਾਲ ਲੈ ਕੇ ਦੇਵਾਂਗੇ। ਐਂਡ ਇਹਦੇ ਵਿੱਚ ਮੇਨ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਪੈਸੇ ਜਦੋਂ ਤੁਸੀਂ UK ਪਹੁੰਚ ਗਏ।
ਅੱਛਾ, ਮਤਲਬ UK ਟੂਰਿਸਟ visa ਤੁਹਾਡੇ ਕੋਲ ਅਪਲਾਈ ਕਰਨ, ਪੈਸਾ ਉਦੋਂ ਦੇਣਾ ਜਦੋਂ ਬੰਦਾ UK ਪਹੁੰਚ ਗਿਆ।
ਐਗਜ਼ੈਕਟਲੀ ਜੀ।
visa ਲੱਗੇ ਤੇ ਨਹੀਂ, UK ਪਹੁੰਚੇ ਤੇ।
UK ਪਹੁੰਚੇ ਤੇ ਜੀ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਆਪਣਾ ਕਲਾਇੰਟਸ ਨੂੰ ਇਹ ਰਹਿ ਜਾਂਦਾ ਕਿ ਖਰੇ ਮੇਰਾ visa ਜੈਨੂਇਨ ਹੈ, ਮੈਨੂੰ ਏਅਰਪੋਰਟ ਤੇ ਤਾਂ ਨਹੀਂ ਰੋਕਿਆ ਜਾਊ। ਭਾਈ, ਸਾਡਾ ਸਭ ਕੁਝ ਜੈਨੂਇਨ ਹੋਏਗਾ ਐਂਡ ਤੁਸੀਂ ਛਾਲਾਂ ਮਾਰਦੇ UK ਜਾਓਗੇ ਐਂਡ ਜਦੋਂ ਪਹੁੰਚ ਜਾਓਗੇ ਤਾਂ ਤੁਹਾਡੇ ਕੋਲ ਪੈਸੇ ਲਏ ਜਾਣਗੇ ਜੀ।
ਨਹੀਂ, ਪਰ ਮੰਨ ਲਓ ਕਿਸੇ ਨੌਜਵਾਨ ਦੀ ਉਮਰ 26 27 ਸਾਲ ਆ, ਉਹਦੇ ਕੋਲ ਫੰਡ ਵੀ ਨਹੀਂ ਹੈ, ਕੰਮ ਵੀ ਨਹੀਂ ਪ੍ਰੋਪਰ ਕਰਦਾ, ਫਿਰ ਉਹਦਾ visa ਕਿੱਦਾਂ ਆ ਜਾਊਗਾ?
ਉਹਦੇ ਲਈ ਉਹਨੂੰ ਗਾਈਡ ਕਰਦੇ ਹਾਂ ਜੀ ਕਿ ਤੂੰ ਆਪਣੇ ਇੰਨੇ ਫੰਡਸ ਮੇਨਟੇਨ ਕਰ ਲਾ ਐਂਡ ਆਹ ਪ੍ਰੋਫਾਈਲ ਤੇਰੇ ਕੋਲ ਚਾਹੀਦਾ। ਮੇਨ ਫਿਰ ਅਗੇਨ ਆ ਜਾਂਦਾ ਇਹਦੇ ਵਿੱਚ ਕਿ ਤੁਹਾਡਾ ਫਾਈਲਿੰਗ 'ਚ ਕਿੰਨਾ ਦਮ ਹੈ ਜੀ। ਸਾਡੀ ਫਾਈਲਿੰਗ 'ਚ ਪੂਰੀ ਪ੍ਰੋਪਰ ਸਾਡੀ ਜਿਹੜੀ 100% ਫਾਈਲਿੰਗ ਕਰਦੇ ਹਾਂ ਐਂਡ ਸਾਡੇ ਜਿਹੜੇ ਰਿਜ਼ਲਟਸ ਨੇ, ਹਾਲੇ ਤੱਕ UK ਦਾ ਸਾਡਾ ਸਿੰਗਲ ਵੀ ਰਿਫਿਊਜ਼ਲ ਨਹੀਂ ਹੈ ਜੀ।
ਮਤਲਬ ਘੁੰਮਣ ਲਈ ਭੇਜਦੇ, ਮੁੜ ਕੇ ਵੀ ਆਉਣਾ ਪੈਣਾ।
ਅਸੀਂ ਤਾਂ ਸਲਾਹ ਹੀ ਦਿੰਦੇ ਹਾਂ ਜੀ ਕਿ ਮੁੜ ਕੇ ਆਓ, ਬਟ ਹੁਣ ਜੇ ਕੋਈ ਨਹੀਂ ਆਏਗਾ ਤਾਂ ਉਹਦੇ ਤੇ ਸਾਡਾ ਬੱਸ ਨਹੀਂ ਚੱਲਦਾ ਜੀ ਕਿ ਉਹਨੂੰ ਉੱਥੋਂ ਜਾ ਕੇ ਲੈ ਆਈਏ।
ਪਰ ਬਹੁਤ ਸਾਰੇ ਹੁਣ ਜਿਹੜੇ ਨੌਜਵਾਨ ਵੀਰ ਹੈ ਜਾਂ ਭੈਣਾਂ ਨੇ, ਉਹ ਕਹਿੰਦੇ Europe ਵੱਲ ਨੂੰ ਵੀ ਜਾਣਾ, ਉਹਦੇ ਲਈ ਅਪਲਾਈ ਕਰਦੇ ਹੋ?
ਜੀ ਬਿਲਕੁਲ, ਸ਼ੈਨਗਨ visa ਜੀ। Europe ਦੇ ਵਿੱਚ ਇੱਕ ਤਾਂ ਫਰੈਸ਼ ਪ੍ਰੋਫਾਈਲ ਜਿਹੜੀਆਂ ਆ ਗਈਆਂ, ਜਿਹੜੇ ਘੁੰਮਣ ਜਾਣਾ ਚਾਹੁੰਦੇ ਨੇ, ਇੱਕ ਜਿਨ੍ਹਾਂ ਨੇ ਰਿਫਿਊਜ਼ਲ ਵੀ ਲੈ ਲਏ ਨੇ, ਸੋ Europe ਦੀ ਆਪਸ਼ਨ ਸਾਡੇ ਕੋਲ ਹੈਗੀ ਆ। ਅਗੇਨ ਜਿਹੜੀ ਪੇਮੈਂਟ ਹੈ ਉਹ ਰੀਚ, ਮਤਲਬ ਕਿ ਪਹੁੰਚਣ ਤੋਂ ਬਾਅਦ ਦੇ ਸਕਦੇ ਹੋ। ਸੋ Europe, UK, even New Zealand running destination ਹੈ। ਨਿਊਜ਼ੀਲੈਂਡ ਵਿਜ਼ਟਰ ਵੀਜ਼ੇ ਦੇ ਜਿਹੜੇ ਇੱਛੁਕ ਨੇ ਔਰ 23 ਸਾਲ ਪਲੱਸ ਉਮਰ ਹੈਗੀ ਉਹਨਾਂ ਦੀ, ਉਹ ਸਾਡੇ ਕੋਲ ਆ ਸਕਦੇ ਨੇ ਐਂਡ ਆਪਣਾ ਨਿਊਜ਼ੀਲੈਂਡ ਜਾਣ ਦਾ ਸੁਪਨਾ ਵੀ ਪੂਰਾ ਕਰ ਸਕਦੇ ਨੇ।
23 ਸਾਲ, 23 ਐਂਡ ਅਬਵ, ਉਹ ਵੀ ਨਿਊਜ਼ੀਲੈਂਡ ਟੂਰਿਸਟ ਤੇ ਜਾ ਸਕਦੇ ਨੇ, ਟੂਰਿਸਟ visa ਤੇ।
23 ਐਂਡ ਅਬਵ। ਬਿਲਕੁਲ, ਐਗਜ਼ੈਕਟਲੀ ਜਾ ਸਕਦੇ, ਬਿਲਕੁਲ ਜਾ ਸਕਦੇ ਜੀ।
ਅੱਛਾ, ਪ੍ਰੋਸੈਸਿੰਗ ਟਾਈਮ ਕੀ ਰਹੇਗਾ?
ਤਕਰੀਬਨ ਜਿਹੜਾ ਨਿਊਜ਼ੀਲੈਂਡ ਸ਼ੈਨਗਨ ਜਾਂ ਫਿਰ ਮੈਂ ਤੁਹਾਨੂੰ UK ਦਾ ਦੱਸ ਰਿਹਾ, ਅਸੀਂ 30 ਟੂ 45 ਡੇਜ਼ ਦੇ ਵਿੱਚ, ਮਤਲਬ ਇੰਨਾ ਟਾਈਮ ਫਾਈਲ ਲੌਗਇਨ ਕਰਦੇ ਨੂੰ ਲੱਗ ਜਾਂਦਾ।
ਇਨੀਸ਼ੀਅਲੀ ਤੁਹਾਨੂੰ ਕੁਝ ਨਹੀਂ ਲੈਣਾ?
ਅਸੀਂ 1 ਰੁਪਿਆ ਨਹੀਂ ਲਵਾਂਗੇ ਜੀ।
ਜਿਹਨਾਂ ਦਾ ਪਹਿਲਾ ਰਿਫਿਊਜ਼ ਹੈ Europe 'ਚ?
Europe ਇੱਕ ਵਾਰੀ ਰਿਫਿਊਜ਼ਲ ਦੇਖਣਾ ਜ਼ਰੂਰ ਪਏਗਾ ਜੀ, ਕਦੋਂ ਦਾ ਰਿਫਿਊਜ਼ਲ ਹੈ, ਕਿਹਨਾਂ ਕਾਰਨਾਂ ਕਰਕੇ ਹੈ, ਬਟ ਸਟਿਲ ਸ਼ੋਰਟੀ ਲੈਂਦੇ ਆ ਕਿ Europe ਉਹਨਾਂ ਨੂੰ ਵੀ ਅਸੀਂ ਪਹੁੰਚਾ ਸਕਦੇ ਹਾਂ ਜੀ।
ਅੱਛਾ, ਜਿਹੜੇ ਡਿਪਰੈਸ ਹੋ ਗਏ ਹੁਣ ਕਿ Europe ਦਾ ਵੀ UK ਬਣਨਾ ਨਹੀਂ, ਕਹਿੰਦੇ ਬੰਦ ਹੋ ਗਿਆ, Canada ਬੰਦ ਹੋ ਗਿਆ, ਸ਼ੈਨਗਨ ਦੀ ਟਰਾਈ ਕੀਤੀ ਸੀਗੀ, ਉਧਰ ਰਿਫਿਊਜ਼ਲ ਆ ਗਿਆ, ਉਹ ਇੱਕ ਵਾਰ ਆ ਕੇ ਮਿਲ ਸਕਦੇ? ਮਿਲਣ ਦੇ ਤਾਂ ਨਹੀਂ ਕੋਈ ਖਰਚਾ?
ਨਾ ਜੀ ਨਾ, ਕੋਈ ਕੰਸਲਟੇਸ਼ਨ ਬਿਲਕੁਲ ਫ੍ਰੀ ਹੈ ਜੀ।
ਸਲਾਹ ਤਾਂ ਲੈ ਸਕਦੇ?
Canada ਦੀ ਗੱਲ ਕਰ ਲਈ ਥੋੜ੍ਹੀ ਜਿਹੀ।
ਹਾਂਜੀ, Canada ਜ਼ਰੂਰ ਕਰੋ ਜੀ, ਮੈਂ ਤਾਂ ਕਹਿੰਦਾ।
ਬੱਚੇ ਥੋੜ੍ਹੇ ਚਿੰਤਤ ਨੇ, ਕਹਿੰਦੇ Canada PR ਨਹੀਂ ਹੁੰਦਾ ਬੰਦਾ ਹੁਣ ਜੇ ਚਲੇ ਜਾਵੇ ਉੱਥੇ ਕਹਿੰਦੇ ਕੰਮ ਨਹੀਂ ਮਿਲਦਾ।
ਮੈਂ ਕਿਹਾ ਜੀ PR ਇੱਥੋਂ ਲੈ ਕੇ ਜਾਓ।
Canada ਮੈਨੂੰ ਦਵਾ ਦਿਓ।
ਬਿਲਕੁਲ ਜੀ, ਤੁਹਾਡੀ ਲੋੜ ਇੱਥੇ ਬਹੁਤ ਹੈ ਜੀ।
ਹਾਂ
ਸੋ Canada ਦੀ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਬਹੁਤ ਵੱਡੀ ਓਪਰਚੁਨਿਟੀ ਦੇਣ ਜਾ ਰਿਹਾ।
ਜੀ।
ਜੇਕਰ ਤੁਸੀਂ +2 ਕੀਤੀ ਹੋਈ ਹੈ ਐਂਡ ਤੁਸੀਂ ਨਹੀਂ ਚਾਹੁੰਦੇ ਕਿ ਅਸੀਂ ਸਟੱਡੀ ਵੀਜ਼ੇ ਤੇ ਜਾਈਏ, because ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ ਕਿ ਸ਼ਾਇਦ ਤੁਹਾਨੂੰ ਵਰਕ ਪਰਮਿਟ ਮਿਲੇ ਨਾ ਮਿਲੇ, ਰੂਲ ਸਖਤ ਹੋ ਜਾਣ, PR ਮਿਲੇ ਨਾ ਮਿਲੇ, ਤੁਸੀਂ ਲੈਂਡਡ PR ਇੱਥੋਂ with family
ਹੂੰ ਹੂੰ After +2, After graduation ਵਾਲੀ ਵੀ ਆਪਸ਼ਨ ਹੈ?
after +2। ਬਿਲਕੁਲ ਹੈ ਜੀ। ਤੁਸੀਂ ਇੱਕ ਵਾਰੀ ਪ੍ਰੋਫਾਈਲ ਅਸੈਸ ਕਰਾਓ ਐਂਡ ਅਸੀਂ ਤੁਹਾਨੂੰ 100% ਦਾਅਵੇ ਦੇ ਨਾਲ Canada PR ਕਰਾ ਕੇ ਦਿਖਾਵਾਂਗੇ ਜੀ।
ਮਤਲਬ +2 ਰੀਸੈਂਟ ਚਾਹੀਦੀ ਹੈ ਕਿ ਪੁਰਾਣੀ +2 ਚਾਹੀਦੀ ਬੰਦੇ ਦੀ? ਏਜ ਦੀ ਰਿਕੁਆਇਰਮੈਂਟ ਕੀ ਹੈ?
ਤਕਰੀਬਨ ਰੀਸੈਂਟ ਇਸ ਸਾਲ ਤਾਂ ਮੈਂ ਨਹੀਂ ਕਵਾਂਗਾ, ਸਾਲ ਕੁ ਪਹਿਲਾਂ ਦੀ, ਮਤਲਬ 2024 ਜਾਂ ਉਸ ਤੋਂ ਪਹਿਲਾਂ ਦੇ ਜਿਹੜੇ +2 Pass ਆਊਟ ਨੇ, ਉਹਨਾਂ ਨੂੰ ਅਸੀਂ PR ਵਿੱਚ ਕਾਫੀ ਹੈਲਪ ਕਰ ਸਕਦੇ ਹਾਂ।
ਇੱਥੋਂ ਹੀ PR ਕਰਕੇ?
ਇੱਥੋਂ ਲੈਂਡਡ PR ਜੀ।
ਤੇ ਖਰਚਾ ਕਿੰਨਾ?
ਖਰਚਾ ਦੇਖੋ ਪ੍ਰੋਫਾਈਲ ਟੂ ਪ੍ਰੋਫਾਈਲ ਡਿਪੈਂਡ ਕਰਦਾ। ਹੁਣ ਇੱਕ ਵਾਰੀ ਜਿੱਦਾਂ ਦੀ ਸਾਡੇ ਕੋਲ ਦੇ ਨੰਬਰ ਦੇਖਣੇ ਪੈਣਗੇ, ਉਹਦਾ ਐਕਸਪੀਰੀਅੰਸ ਦੇਖਣਾ ਪਏਗਾ, ਬਟ ਹਾਂ, ਕੰਮ ਅਸੀਂ 100% ਕਰਾ ਕੇ ਦੇਵਾਂਗੇ। ਔਰ ਇਹਦੇ ਵਿੱਚ ਵੀ ਕਹਿ ਲਓ ਕਿ ਰਿਸਕ ਫੈਕਟਰ ਬਿਲਕੁਲ ਖਤਮ ਹੈ। ਸਟੈਪ ਵਾਈਜ਼ ਸਟੈਪ ਪੇਮੈਂਟ ਜ਼ਰੂਰ ਹੈ, ਪਰ every single penny is refundable.
ਉਹਦੀ ਗਾਰੰਟੀ ਕੌਣ ਕਰਦਾ ਫਿਰ?
ਅਸੀਂ ਕਰਦੇ ਹਾਂ ਜੀ। ਅਸੀਂ ਸਾਡੇ ਨਾਲ ਜਿਹੜਾ ਮਰਜ਼ੀ ਕਚਹਿਰੀਆਂ 'ਚ ਐਗਰੀਮੈਂਟ ਕਰਕੇ ਸਾਡੇ ਕੋਲ ਤੁਸੀਂ ਆਪਣੀ ਫਾਈਲ ਲਵਾਓ ਐਂਡ ਜੋ ਕਵਾਂਗੇ ਉਹਦੇ ਤੇ ਖਰੇ ਉਤਰਾਂਗੇ ਜੀ।
ਫਿਰ ਉਹਨੂੰ ਅਸੈਸ ਕੌਣ ਕਰਦਾ? ਤੁਸੀਂ ਕਰਦੇ ਹੋ, ਕਿਸੇ ਲਾਇਰ ਤੋਂ ਕਰਾਉਂਦੇ ਹੋ?
ਸਾਡੇ ਲਾਇਰਸ ਬੈਠੇ ਨੇ ਜੀ, RCIC, regulated Canadian immigration consultant, ਜਿਨ੍ਹਾਂ ਨੂੰ ਅਸੀਂ Canada ਦੇ ਵਿੱਚ ਵਕੀਲ ਵੀ ਕਹਿੰਦੇ ਆ। ਸੋ ਉਹ ਸਾਡੇ ਪ੍ਰੋਪਰ ਜਿਹੜੀ ਜਿਨ੍ਹਾਂ ਕੋਲ Canada ਦੀ ਪੜ੍ਹਾਈ ਹੈ, ਲਾਇਸੈਂਸ ਹੈ ਕਿ ਉਹ ਵਰਕ ਪਰਮਿਟ ਕਰ ਸਕਦੇ ਆ, PR ਕਰ ਸਕਦੇ ਆ, ਉਧਰੋਂ ਇਵੈਲੂਏਸ਼ਨ ਲੈ ਕੇ ਅਸੀਂ ਬੱਚੇ ਨੂੰ ਹਾਂ ਜਾਂ ਨਾ ਕਰਦੇ ਆ ਜੀ।
ਇਹ ਪ੍ਰੋਸੈਸ ਨਵਾਂ ਸ਼ੁਰੂ ਹੋਇਆ?
ਲੇਟੈਸਟ ਓਪਰਚੁਨਿਟੀਜ਼ ਆਈਆਂ ਜੀ, ਜੇ ਕਹਿ ਸਕਦੇ ਹਾਂ ਕਿ ਪਿਛਲੇ 2-3 ਮਹੀਨਿਆਂ ਤੋਂ ਅਸੀਂ ਇਹ ਕਰ ਰਹੇ ਹਾਂ ਐਂਡ ਬੱਚਿਆਂ ਦਾ ਜਿਹੜੇ ਆ ਕਾਫੀ ਰੁਝਾਨ ਹੈ ਇਹਦੇ ਵੱਲ।
ਉਹੀ ਮੈਂ ਕਿਹਾ ਕਿ ਪ੍ਰੋਡਕਟ ਹਲੇ ਤੁਹਾਡੀ, ਮਤਲਬ ਜੇ ਟਰਮਸ 'ਚ ਕਹੀਏ, ਪ੍ਰੋਡਕਟ ਹਲੇ ਮਾਰਕੀਟ 'ਚ ਇੰਨਾ ਪਪੂਲਰ ਨਹੀਂ ਹੋਇਆ।
ਐਕਸਕਲੂਸਿਵ ਹੈ ਜੀ, ਐਕਸਕਲੂਸਿਵ ਹੈ। ਔਰ ਇਹ ਵੀ ਕਹਿ ਲਓ ਕਿ ਹਾਂ ਵੀ ਓਪਰਚੁਨਿਟੀ ਵੀ ਸਾਡੇ ਕੋਲ ਹੀ ਆ। ਹਾਲੇ ਤੱਕ ਮੈਂ ਵੀ ਨਹੀਂ ਸੁਣਿਆ ਸੀ, ਜਦ ਤੱਕ ਸਾਡੇ ਕੋਲ ਨਹੀਂ ਆ ਉਸ ਤੋਂ ਪਹਿਲਾਂ ਮੈਂ ਵੀ ਨਹੀਂ ਸੁਣਿਆ ਸੀ, ਬਟ ਜਦ ਅਸੀਂ ਇੱਥੇ ਕੰਮ ਕੀਤਾ ਐਂਡ ਬੱਚਿਆਂ ਦੇ ਰਿਜ਼ਲਟਸ ਆਏ, PR ਲੋਕਾਂ ਨੂੰ ਮਿਲਣੀ ਸ਼ੁਰੂ ਹੋਈ, ਫਿਰ ਅਸੀਂ ਮਾਰਕੀਟ
ਕਿ ਕਿੰਨੇ ਬੱਚੇ ਹੁਣ ਤੱਕ ਜਿਹੜੇ PR ਇਹਦੇ 'ਚ ਹਾਸਲ ਕਰ ਚੁੱਕੇ ਆ
ਦੇਖੋ, ਪ੍ਰੋਸੈਸ ਦੇ ਵਿੱਚ ਬਹੁਤ ਨੇ, ਦੋ ਤਿੰਨ ਬੱਚਿਆਂ ਨੂੰ ਤਾਂ ਰੀਸੈਂਟਲੀ PR ਮਿਲ ਚੁੱਕੀ ਹੈ, ਬਾਕੀ ਪ੍ਰੋਸੈਸ ਦੇ ਵਿੱਚ ਨੇ।
after plus 2?
After +2 ਜੀ, ਬਿਲਕੁਲ।
So this is really big thing.
ਆਫਟਰ +2 ਸਾਨੂੰ ਸਿਰਫ CV ਚਾਹੀਦਾ ਹੈ ਜੀ ਤੁਹਾਡਾ। ਤੁਸੀਂ CV ਵਿੱਚ ਜਿਹ 'ਚ ਤੁਹਾਡਾ ਐਜੂਕੇਸ਼ਨ ਐਂਡ ਵਰਕ ਐਕਸਪੀਰੀਅੰਸ ਪੂਰਾ ਮੈਂਸ਼ਨਡ ਹੋਵੇ ਐਂਡ ਇਹਦੇ ਵਿੱਚ ਵਿਦਆਊਟ ielts ਨਹੀਂ ਮੈਂ ਕਵਾਂਗਾ, ielts ਤੁਹਾਨੂੰ ਕਰਨੀ ਪਏਗੀ। GT ielts ਵਿੱਚ ਓਵਰਆਲ 5 ਨਾਟ ਲੈਸ ਦੈਨ 4.5 ਬੈਂਡਸ ਬੱਚੇ ਦੇ ਹੋਣੇ ਚਾਹੀਦੇ ਆ।
ਤੇ ਬੜਾ ਸੌਖਾ ਕਰ ਦਿੱਤਾ ਫਿਰ।
ਬਿਲਕੁਲ ਜੀ, ਬਿਲਕੁਲ। ਇਹ ਬੱਚਿਆਂ ਵਾਲੀ ਇੱਕ ਰਾਹਤ ਵਾਲੀ ਖਬਰ ਲੈ ਕੇ ਆਏ ਆ ਕਿ ਜਿਨ੍ਹਾਂ ਨੂੰ ਲੱਗਦਾ ਕਿ PR ਨਾ ਮਿਲੇ, ਭਾਈ PR India ਤੋਂ ਲੈ ਕੇ ਜਾਓ ਤੁਸੀਂ।
ਪਰ ਖਰਚਾ ਕਿਤੇ ਸਟੱਡੀ ਵੀਜ਼ੇ ਨਾਲੋਂ ਜ਼ਿਆਦਾ ਨਹੀਂ ਹੋ ਜਾਂਦਾ?
ਸਟੱਡੀ ਵੀਜ਼ੇ ਦੇ ਲਗਭਗ ਦੇਖੋ ਹੁਣ ਜੇ ਬੱਚੇ ਨੇ ਉੱਥੇ ਗ੍ਰੈਜੂਏਸ਼ਨ ਕਰਨ ਜਾਣਾ ਹੈ Canada ਵਿੱਚ, ਤਾਂ ਲਗਭਗ 70,000 ਡਾਲਰ, 80,000 ਡਾਲਰ ਉਹ ਖਰਚਦਾ ਹੈ। ਸੋ ਅਸੀਂ ਕਹਿੰਦੇ ਸੀ ਇੰਨੇ ਪੈਸਿਆਂ 'ਚ ਤੁਹਾਨੂੰ ਇਸ ਤੋਂ ਘੱਟ ਪੈਸਿਆਂ ਦੇ ਵਿੱਚ PR ਕਰਾ ਕੇ ਦੇ ਦਈਏ ਤਾਂ ਮਾੜਾ ਹੈ ਜੀ। ਅਖੀਰ ਬੱਚੇ ਨੇ ਪੜ੍ਹ ਕੇ ਉਸ ਤੋਂ ਬਾਅਦ PR ਹੀ ਲੈਣੀ ਹੈ ਜੀ।
ਪ੍ਰੋਬੇਬਿਲਿਟੀ ਕਿੰਨੀ ਇਹਦੇ ਵਿੱਚ ਕਿ?
ਪ੍ਰੋਬੇਬਿਲਿਟੀ ਕੇਸ ਟੂ ਕੇਸ ਹੈ। ਜਿਹਨੂੰ ਹਾਂ ਕਰ ਦਾਂਗੇ, ਉਹਦੀ 100% ਪ੍ਰੋਬੇਬਿਲਿਟੀ ਹੈ ਜੀ। ਜਿਹਨੂੰ ਨਹੀਂ ਕਿਹਾ ਤਾਂ ਜਾਂ ਫਿਰ ਚਾਂਸਸ ਘੱਟ ਲੱਗਦੇ ਹੋਏ, ਉਹ ਦੱਸ ਕੇ ਕਰਾਂਗੇ ਕਿ ਭਾਈ ਤੇਰੇ 70 30 ਜਿੰਨੇ ਵੀ ਪਰਸੈਂਟੇਜ ਬਣੀ। ਬਟ ਇਹਦੇ ਵਿੱਚ ਇਹ ਹੈ ਕਿ ਅਗੇਨ +2 ਹੈ।
ਪਰ ਇਹਦੇ ਵਿੱਚ ਰਿਸਕ ਤਾਂ ਹੈ ਥੋੜਾ ਜਿਹਾ।
ਰਿਸਕ ਕੋਈ ਨਹੀਂ ਹੈ ਜੀ,
ਆਪਸ਼ਨ ਨਵੀਂ ਹੈਗੀ ਹੈ, ਥੋੜਾ ਬਹੁਤਾ ਰਿਸਕ ਤਾਂ ਹੈ।
ਰਿਸਕ ਹੈ ਹੀ ਨਹੀਂ ਜੀ। ਤੁਸੀਂ ਜੋ ਵੀ ਪੇਮੈਂਟ ਦੇ ਰਹੇ ਹੋ, ਐਵਰੀਥਿੰਗ is refundable.
ਅੱਛਾ, ਐਵਰੀਥਿੰਗ is refundable.
ਬਿਲਕੁਲ ਜੀ, ਬਿਲਕੁਲ। ਜਦ ਸਾਡੇ ਕੋਲ ਦੇਖੋ, ਨੋ visa ਨੋ ਲਾਸ।
ਧਰਨਾ ਲੱਗ ਜਾਂਦਾ ਇੱਥੇ ਜੇ ਪੈਸੇ ਨਾ ਵਾਪਸ ਕਰੋ।
ਮੈਂ ਕਿਹਾ ਜੀ, ਫਿਰ ਗੱਲ ਉਹੀ ਗੱਲ ਕਿ ਹਾਂ ਵੀ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਇਹ ਸਿਰਫ Canada ਵਿੱਚ ਨਹੀਂ, ਕਿਸੇ ਵੀ ਵੀਜ਼ੇ ਦੇ ਵਿੱਚ ਜੇ ਤੁਹਾਡਾ visa ਨਹੀਂ ਆਉਂਦਾ ਤਾਂ ਸਾਨੂੰ ਤੁਹਾਡੇ ਰੁਪਈਏ ਨਹੀਂ ਚਾਹੀਦੇ।
ਅੱਛਾ, ਤੁਹਾਡੀਆਂ ਗੱਲਾਂ ਸੁਣ ਕੇ ਹੁਣ ਮੈਨੂੰ ਆਈਫਿਲ ਟਾਵਰ ਦਿਸਣ ਵੀ ਲੱਗ ਪਿਆ, ਮੈਨੂੰ ਹੁਣ ਲੰਡਨ ਵੀ ਦਿਸਣ ਲੱਗ ਪਿਆ।
ਹਾਂ, ਭੇਜਾਂਗੇ ਜੀ ਤੁਹਾਨੂੰ।
ਸੋ ਜਿਹੜੇ ਭੈਣ ਭਰਾ ਘਰ ਬੈਠੇ ਆਪਣੇ ਮਾਤਾ ਪਿਤਾ ਨਾਲ ਵੀਡੀਓ ਦੇਖ ਰਹੇ ਆ, ਜਿਨ੍ਹਾਂ ਦੇ ਮਨ 'ਚ ਫਿਰ ਉਮੰਗਾਂ ਉੰਬੜੀਆਂ ਨੇ ਕਿ ielts ਕਰਨੀ ਹੈ, ਕਰਨੀ ਹੈ, ਵੈਸੇ ਬੱਚਿਆਂ ਨੂੰ ਮੂਹਰੇ ਜੂਨ ਜੁਲਾਈ 'ਚ ਵੈਸੇ ਵੀ ਛੁੱਟੀਆਂ ਨੇ, ਤਾਂ ਉਹਨਾਂ ਨੂੰ ਕੀ ਸੁਨੇਹਾ, ਖਾਸ ਕਰਕੇ ਜਿਹਨਾਂ ਨੇ ielts ਕਰਨੀ ਹੈ?
ਜੀ ਜੀ, ਕਰਨੀ ਚਾਹੀਦੀ ਹੈ ਜੀ। ਜੀ। ielts ਵਾਲੇ ਬੱਚਿਆਂ ਲਈ ਇੱਕ ਸਭ ਤੋਂ ਵੱਡਾ ਸੁਨੇਹਾ ਤਾਂ ਮੈਂ ਇਹ ਦਵਾਂਗਾ ਜੀ, ਜਦੋਂ ਵੀ ਤੁਸੀਂ ਕਿਸੇ ielts ਇੰਸਟੀਚਿਊਟ ਜਾਂਦੇ ਹੋ, ਐਨਰੋਲ ਹੋਣ ਤੋਂ ਪਹਿਲਾਂ ਆਪਣੇ ielts ਟ੍ਰੇਨਰ ਦੇ ਬੈਂਡ ਸਕੋਰ ਜ਼ਰੂਰ ਚੈੱਕ ਕਰੋ। ਇਹ ਤੁਹਾਡਾ ਹੱਕ ਬਣਦਾ ਹੈ ਕਿ ਜਦ ਟ੍ਰੇਨਰ ਦੇ ਖੁਦ ਦੇ ਬੈਂਡਸ ਹੋਣਗੇ ਤਾਂ ਤੁਹਾਨੂੰ ਦਬਾਅ ਪਾਏਗਾ, ਰਾਈਟ?
ਹੂੰ ਹੂੰ ਹੂੰ
ਐਂਡ ਸੈਕਿੰਡ ਥਿੰਗ ਕਿ ielts ਤੋਂ ਭੱਜੋ ਨਾ, ਕਿਉਂਕਿ ਜਿਨ੍ਹਾਂ ਨੂੰ ਲੱਗਦਾ ਕਿ ਸਾਡਾ ਤਾਂ ਲੈਵਲ ਵੀਕ ਹੈ, ਅਸੀਂ CBSE ਨਹੀਂ ਪੜ੍ਹੇ, ਅਸੀਂ ICSE ਨਹੀਂ ਪੜ੍ਹੇ, ਅਸੀਂ ਪੰਜਾਬ ਬੋਰਡ ਤੋਂ ਕੀਤੀ ਹੈ, ਤਾਂ ਮੈਂ ਤੁਹਾਨੂੰ ਉਹ ਵੀ ਰਿਜ਼ਲਟਸ ਦੇ ਸਕਦਾ ਜਿਨ੍ਹਾਂ ਵਿੱਚ ਪੰਜਾਬ ਬੋਰਡ ਦੇ ਬੱਚਿਆਂ ਨੇ 8-8 ਬੈਂਡ ਹਾਸਲ ਕੀਤੇ ਨੇ ਜੀ। ਸੋ ਜਿਨ੍ਹਾਂ ਦਾ ਲੈਵਲ ਲੋ ਹੈ, ਉਹਨਾਂ ਨੂੰ ਬੇਸਿਕਸ ਤੋਂ ਪੜ੍ਹਾਇਆ ਜਾਏਗਾ, ਜਿਹੜੇ ਆਲਰੇਡੀ ਰਨਿੰਗ ਲੈਵਲ ਨੇ, ਉਹਨਾਂ ਨੂੰ ਗਾਰਨਿਸ਼ ਕੀਤਾ ਜਾਏਗਾ। ਸੋ ਓਵਰਆਲ ਕਹਿ ਕੇ ielts ਦਾ ਅਸੀਂ ਕੋਈ ਵੀ ਬੱਚਾ ਇੱਥੋਂ ਵਿਦਆਊਟ ਬੈਂਡਸ ਵਾਪਸ ਨਹੀਂ ਜਾਣ ਦਿੰਦੇ ਜੀ।
ਹੂੰ ਚਲੋ, ਬਹੁਤ ਚੰਗੀਆਂ ਗੱਲਾਂ ਲੱਗੀਆਂ ਨੇ ਸਰ ਦੀਆਂ। ਔਰ ਸਾਥੀਓ, ਮੈਂ ਵੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੂਹਰੇ ਜੂਨ ਜੁਲਾਈ ਹੈ, ਵੈਸੇ ਵੀ ਇਮੀਗ੍ਰੇਸ਼ਨ ਜਿਹੜੇ ਆਫਿਸ ਨੇ ਉਹਨਾਂ 'ਚ ਏਸੀ ਹੁੰਦਾ, ਫੁੱਲੀ ਏਸੀ ਹੁੰਦਾ ਨਾ, ਠੰਡਾ ਠੰਡਾ ਮਾਹੌਲ ਰਹਿੰਦਾ ਦੁਬਈ ਮਾਲ ਵਰਗਾ। ਤੇ ਤੁਸੀਂ ਨਵੀਂ ਲੈਂਗੁਏਜ ਸਿੱਖੋ, ਇਹ ਵੀ ਚੰਗੀ ਗੱਲ ਹੈ। ਔਰ ਬਹੁਤੇ ਜਿਹੜੇ ਬੱਚੇ ਜਿਨ੍ਹਾਂ ਦੇ ਮਨ ਵਿੱਚ ਹੈ ਕਿ ਅਸੀਂ ਪਰਦੇਸ ਜਾਣਾ, ਵੀ ਕਿਸੇ ਤਰੀਕੇ ਪਰਦੇਸ ਜਾਣ ਦਾ ਸਾਡਾ ਸੁਪਨਾ ਸੱਚ ਹੋ ਜਾਵੇ, ਤਾਂ ielts ਕਰਨੀ ਉਹ ਇੱਕ ਨੀਂਹ ਪੱਥਰ ਰੱਖਣ ਦੇ ਬਰਾਬਰ ਹੁੰਦਾ, ਫਾਊਂਡੇਸ਼ਨ ਪਾਰਟ ਹੈ।
ਜੀ
ਔਰ ਤੁਸੀਂ ਇੱਥੇ ਆ ਸਕਦੇ ਹੋ grasp ਅਕੈਡਮੀ ਵਿਖੇ, grasp immigration ਵਿਖੇ। ਅਰਜੁਨ ਜੀ ਖੁਦ 9 Band ਅਚੀਵਰ ਨੇ ਔਰ ਇਹਨਾਂ ਕੋਲ ਆ ਕੇ ਤੁਸੀਂ ਡੈਮੋ ਕਲਾਸ ਲਾ ਸਕਦੇ ਹੋ। ਇਹ ਤੁਹਾਨੂੰ ਬਹੁਤ ਬਿਹਤਰੀਨ ਤਰੀਕੇ ਨਾਲ ਦੱਸਣਗੇ। ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਪੰਜਾਬੀ ਵਿੱਚ ਵੀ ਨਿਪੁੰਨਤਾ ਹੈ, ਬਹੁਤ ਅੱਛੇ ਤਰੀਕੇ ਗੱਲ ਕਰਦੇ ਆ, ਇੰਗਲਿਸ਼ 'ਚ ਵੀ ਬਹੁਤ ਮਾਹਰ ਨੇ। ਸੋ ਇਹ ਜਿਹੜੀ ਤੁਹਾਨੂੰ ਤੁਹਾਡੇ ਪੰਜਾਬੀ ਵਿੱਚ ਮਨਾਂ 'ਚ ਵਿਚਾਰ ਆਉਂਦੇ ਨਾ, ਉਹਨੂੰ ਬਹੁਤ ਸਹੀ ਤਰੀਕੇ ਟਰਾਂਸਲੇਟ ਕਰ ਸਕਦੇ ਆ, ਰੈਦਰ then ਕਿ ਕੋਈ ਕਰੂ ਮੈਂਬਰ, ਕੋਈ ਟੀਚਰ ਚੰਡੀਗੜ੍ਹੋਂ ਆ ਕੇ ਤੁਹਾਨੂੰ ਸਮਝਾਵੇ ਜਾਂ ਕੇਰਲਾ ਤੋਂ ਆ ਕੇ ਸਮਝਾਵੇ, ਫਿਰ ਤੁਹਾਡੇ ਅੰਦਰ ਨਹੀਂ ਤਾਂ ਬੈਰੀਅਰ ਹੋ ਜਾਂਦਾ।
ਜੀ ਜੀ
ਤਾਂ ਬੈਰੀਅਰ ਨਹੀਂ ਹੋਏਗਾ ਕੋਈ, ਤੁਹਾਡੀ ਪੰਜਾਬੀ ਨੂੰ ਸਮਝ ਕੇ, ਭਾਵਨਾ ਨੂੰ ਸਮਝ ਕੇ ਬੜੇ ਹੀ ਆਸਾਨ ਤਰੀਕੇ ਨਾਲ ਤੁਹਾਡੇ ਥਾਟਸ ਨੂੰ ਇੰਗਲਿਸ਼ 'ਚ ਕਨਵਰਟ ਕੀਤਾ ਜਾਵੇਗਾ।
ਜੀ।
ਤਾਂ ਤੁਹਾਡੇ ਲਈ ਇਹ ਚੈਟ GPT ਵਾਲਾ ਕੰਮ ਕਰਨਗੇ। ਸੋ ਤੁਸੀਂ ਆ ਕੇ ਇੱਥੇ ਉਹਨਾਂ ਨੂੰ ਮਿਲ ਸਕਦੇ ਹੋ। ਔਰ ਖਰਚਾ ਇਹਨਾਂ ਨੇ ਬੜਾ ਜੈਨੂਅਨ ਦੱਸਿਆ, ਕਹਿੰਦੇ ਕਿ 3 ਮਹੀਨਿਆਂ ਦਾ 18,000 ਰੁਪਇਆ ਲਵਾਂਗੇ, ਬਾਕੀ ਮੇਰਾ ਨਾਂ ਲੈ ਲਿਓ, ਸ਼ਾਇਦ ਕੁਝ ਗੁੰਜਾਇਸ਼ ਕਰ ਦੇਣ। ਤਾਂ ਜ਼ਰੂਰ ਤੁਸੀਂ ਜੂਨ ਜੁਲਾਈ ਜਿਹੜੀ ਆ ਉਹਨੂੰ ਯੂਟਿਲਾਈਜ਼ ਕਰੋ ਔਰ ਇਹਨਾਂ ਕੋਲ ਆਓ, ਸਲਾਹ ਦੇ ਕੋਈ ਪੈਸੇ ਨਹੀਂ ਆ। ਉਮੀਦ ਕਰਦੇ ਹਾਂ ਤੁਸੀਂ ਇੱਥੇ ਆਉਂਗੇ, ਜਿੰਨੀਆਂ ਗੱਲਾਂ ਅਰਜੁਨ ਵੀਰ ਹੋਣਾਂ ਨੇ ਕਹੀਆਂ ਉਹਨਾਂ ਤੇ ਪੂਰੇ ਇਹ ਸਾਬਤ ਹੋਣਗੇ, ਸੱਚੇ ਸਾਬਤ ਹੋਣਗੇ। ਪਰ ਦਿੱਕਤ ਕੋਈ ਆਈ ਨਹੀਂ, ਜੇ ਆਈ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਇਹ ਸਾਡੇ ਭਰਾ ਨੇ। ਉਮੀਦ ਕਰਦੇ ਹਾਂ ਇਹ ਤੁਹਾਡਾ ਫਿਊਚਰ ਜਿਹੜਾ ਬ੍ਰਾਈਟ ਹੋਵੇਗਾ ਉਹਦੇ ਵਿੱਚ ਯੋਗਦਾਨ ਪਾਣਗੇ, ਕਿਉਂਕਿ ਮੰਜ਼ਿਲ ਸਾਰਿਆਂ ਨੂੰ ਦਿਸਦੀ ਹੈ, ਬਸ ਗੱਲ ਰਾਹ ਲੱਭਣ ਦੀ ਹੁੰਦੀ ਹੈ ਤੇ ਰਾਹ ਤੁਸੀਂ ਹੁਣ ਲੱਭ ਲੈਣਾ।
ਜੀ।
ਐਡਰੈਸ ਕਨਫਰਮ ਕਰੋ।
ਹਾਂਜੀ, ਬੰਗਾ ਰੋਡ ਤੇ ਆਦਰਸ਼ ਸਕੂਲ ਦੇ ਬਿਲਕੁਲ ਨਾਲ ਫਸਟ ਫਲੋਰ ਤੇ ਸਾਡਾ ਆਫਿਸ ਹੈ ਐਂਡ ਫੋਨ ਨੰਬਰਸ ਨੀਚੇ ਮੈਂਸ਼ਨ ਕੀਤੇ ਹੋਏ ਜੀ ਔਰ ਤੁਸੀਂ ਉਹਨਾਂ ਤੇ ਕਾਲ ਕਰ ਸਕਦੇ ਹੋ ਐਂਡ ਆਪਣਾ।
ਹਾਂ, ਪਾਰਕਿੰਗ ਦੀ ਫੈਸਿਲਿਟੀ ਵੀ ਹੈ, ਕੋਈ ਚਿੰਤਾ ਦੀ ਲੋੜ ਨਹੀਂ।
ਬਿਲਕੁਲ ਜੀ, ਬਿਲਕੁਲ ਜੀ।
ਹਾਂ,
ਔਰ ਪਹਿਲੀ ਡੈਮੋ ਕਲਾਸ ਫ੍ਰੀ ਜਿਹੜੀ ਹੈ, ਉਹਦੇ ਲਈ ਤੁਸੀਂ ਆਪਣੀ ਬੁਕਿੰਗ ਕਰਵਾ ਕੇ ਡੈਮੋ ਕਲਾਸ ਜਿਹੜੇ ਵੇਲੇ ਮਰਜ਼ੀ ਲੈ ਸਕਦੇ ਹੋ।
ਅਰਜੁਨ ਜੀ ਦੇ ਕਹਿਣ ਦਾ ਮਤਲਬ ਇਹ ਹੈ ਕਿ ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰਕੇ ਤੁਸੀਂ ਆਪਣੀ ਡੈਮੋ ਕਲਾਸ ਦੀ ਬੁਕਿੰਗ ਕਰਾ ਸਕਦੇ ਹੋ ਔਰ ਇੱਥੇ ਤੁਸੀਂ ਆਓਗੇ ਤੁਹਾਨੂੰ ਪਰਿਵਾਰ ਵਰਗਾ ਮਾਹੌਲ ਮਿਲੇਗਾ।
ਜੀ।
ਅਰਜੁਨ ਜੀ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਬਣੇ ਰਹਿਣਾ ਵੀ nawanshahr ਨਾਲ। ਆਖਰ ਚ ਇਹੀ ਕਹੂੰਗਾ, ਜਿੱਥੇ ਚਾਹ ਉੱਥੇ ਰਾਹ। ਬਹੁਤ ਬਹੁਤ ਸ਼ੁਕਰੀਆ।